ਦੇਖ ਲੈ ਮਾਸੀ, ਲਵ ਮੈਰਿਜ ਜਿਹੜੀ ਮੇਰੇ ਪੱਲੇ ਪਾਉਣੀ ਆ, ਘਰ ਬਾਹਰ ਸਾਂਭ ਲੂਗੀ? ਕੱਲ ਨੂੰ ਜਿਹੜਾ ਪਿਆਰ ਵਾਲਾ ਕੀੜਾ ਹੁੰਦਾ ਨਾ, ਇਹ ਦਿਮਾਗ ਚੋਂ ਨਹੀਂ ਨਿਕਲਦਾ। ਇਹ ਜੋ ਕੁਛ ਵੇਖਣਾ ਵਾ ਨਾ, ਮੁੜ ਕੇ ਤੁਸੀਂ ਵੇਖਣਾ ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਤੇ।
ਨਹੀਂ ਨਹੀਂ ਭਾਜੀ, ਚਲੋ ਮੰਨਦੇ ਆ ਕਿ ਲਵ ਮੈਰਿਜ ਜ਼ਰੂਰ ਹੋਈ ਉਹਨਾਂ ਦੀ, ਪਰ ਤੁਸੀਂ ਯਕੀਨ ਮੰਨੋਗੇ ਨਾ, ਇੰਨਾ ਚਿਰ ਹੋ ਗਿਆ ਸੀ ਉਹਨਾਂ ਦੇ ਵਿਆਹ ਨੂੰ, ਬੱਚਾ ਤੱਕ ਹੋ ਗਿਆ, ਪਰ ਉਹਨਾਂ ਨੇ ਨਾ ਇੱਕ ਦਿਨ ਵੀ ਨਾ ਉਹਨਾਂ ਦੇ ਖੁਸ਼ੀ ਵਾਲਾ ਨਹੀਂ ਵੇਖਿਆ। ਨਹੀਂ ਤੇ ਜਿੰਨਾ ਹਰਪ੍ਰੀਤ ਦੀ ਦੇ ਮਨ 'ਚ ਉਹਨਾਂ ਲਈ ਜ਼ਹਿਰ ਭਰਿਆ ਨਾ, ਜੇ ਕਿਤੇ ਅਰਜਨ ਕਿਤੇ ਸਾਹਮਣੇ ਆ ਜਾਂਦਾ ਨਾ, ਤਾਂ ਹਰਪ੍ਰੀਤ ਦੀ ਨੇ ਆਪ ਹੱਥੀਂ ਉਹਨੂੰ ਮਾਰ ਦੇਣਾ ਸੀ, ਜਿੰਨਾ ਜ਼ਿਆਦਾ ਉਹ ਬੰਦੇ ਨੇ ਉਹਦੀ ਜ਼ਿੰਦਗੀ ਬਰਬਾਦ ਕੀਤੀ। ਤੇ ਪਿਆਰ ਤੇ ਉੱਥੇ ਖਤਮ ਹੋ ਜਾਂਦਾ ਜੋ ਕੁਝ ਵੀ ਉਹਦੇ ਸਾਹਮਣੇ ਹੋਣ ਦਿਆ ਵਾ।
ਜਦੋਂ ਉਹਨੇ ਹੱਥੀਂ ਪੁੱਤ ਉਹਨੂੰ ਸਜ਼ਾ ਦਵਾਤੀ ਹੈ, ਉਹਨੂੰ ਜੇਲ੍ਹ 'ਚ ਪਹੁੰਚਾਤਾ, ਤੇ ਫੇਰ ਕਈ ਗੱਲ ਪਿਆਰ ਕਿੱਥੇ ਰਹਿ ਗਿਆ ਹੁਣ? ਜੇ ਉਹਨੂੰ ਮਾਸਾ ਵੀ ਪਿਆਰ ਹੁੰਦਾ ਨਾ, 1% ਵੀ ਉਹਦੇ ਦਿਮਾਗ 'ਚ ਪਿਆਰ ਵਾਲਾ ਬਚਿਆ ਹੁੰਦਾ ਨਾ ਕੀੜਾ, ਫੇਰ ਨਾ ਉਹਨੇ ਉਹਨੂੰ ਨਾ ਆਪਣੀ ਹੱਥੀਂ ਸਜ਼ਾ ਨਹੀਂ ਸੀ ਦਵਾਉਣੀ। ਉਹਨੂੰ ਵੇਖ ਕੇ ਨਾ ਸਗੋਂ ਤੇ ਉਹਦਾ ਪਿਆਰ ਜਾਗ ਜਾਣਾ ਸੀਗਾ, ਉਹਨੇ ਉਹਦੇ ਵੱਲ ਨੂੰ ਖਿੱਚ ਹੋਣੀ ਸੀ ਉਹਨੂੰ। ਇਸ ਕਰਕੇ ਨਾ ਤੂੰ ਇਸ ਗੱਲ ਦੀ ਤੇ ਚਿੰਤਾ ਕਰ ਹੀ ਨਾ ਬਿਲਕੁਲ ਵੀ।
ਚਲੋ ਕੋਈ ਨਹੀਂ ਮਾਸੀ ਜੀ, ਇੱਕ ਵਾਰੀ ਮਿਲ ਕੇ ਵੇਖ ਲੈਂਦੇ ਆ, ਕਿਉਂਕਿ ਤੁਹਾਨੂੰ ਪਤਾ ਮੈਂ ਵੀ ਠੋਕਰ ਖਾਧੀ ਆ। ਜਦੋਂ ਇੱਕ ਵਾਰੀ ਮਿਲ ਕੇ ਬੰਦੇ ਨੂੰ ਜੋ ਵੀ ਆ ਵੇਖ ਲੈਂਦੇ ਆ ਫਿਰ ਉਹਨਾਂ ਵੀ।
ਕੋਈ ਨਾ ਭਾਜੀ, ਤੁਸੀਂ ਨਾ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਲੈਣੀ। ਹਰਪ੍ਰੀਤ ਜੀ ਨਾ ਬਹੁਤ ਚੰਗੇ ਆ, ਨਾਲੇ ਤੁਹਾਡਾ ਘਰ ਪਰਿਵਾਰ ਦਾ ਬਹੁਤ ਧਿਆਨ ਰੱਖਣਗੇ। ਤੁਸੀਂ ਇਹ ਚੀਜ਼ ਦਾ ਨਾ ਸੋਚੋ। ਬਾਕੀ ਰਹੀ ਗੱਲ ਨਾ, ਮੇਰੀ ਭੈਣ ਨੇ ਅੱਗੇ ਬਹੁਤ ਦੁੱਖ ਵੇਖਿਆ, ਬਸ ਤੁਹਾਡੇ ਗਾੜੀ ਨਾ ਹੱਥ ਜੋੜਨ ਵਾਲੀ ਗੱਲ ਹੋ ਗਈ। ਬਸ ਉਹਨਾਂ ਵਾਲੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਹੋਣ। ਰਹੀ ਗੱਲ ਹਰਪ੍ਰੀਤ ਦੀ, ਉਹਦੀ ਸਾਰੀ ਜ਼ਿੰਮੇਵਾਰੀ ਨਾ ਮੈਂ ਚੁੱਕੂੰਗੀ। ਤੁਹਾਨੂੰ ਕਦੀ ਵੀ ਕਿਸੇ ਚੀਜ਼ ਦੀ ਸ਼ਿਕਾਇਤ ਦਾ ਮੌਕਾ ਨਹੀਂ।
ਮੇਰੀ ਸੁਣ ਗੱਲ, ਬਸ ਕਰ ਹੁਣ ਉਹਦੀਆਂ ਜ਼ਿੰਮੇਵਾਰੀਆਂ ਚੁੱਕਣੀਆਂ। ਜ਼ਿੰਮੇਵਾਰੀਆਂ ਚੁੱਕ ਚੁੱਕ ਕੇ ਨਾ ਇੱਥੋਂ ਤੱਕ ਪਹੁੰਚ ਗਈਆਂ। ਨਾਲੇ ਉਹ ਹੈਗਾ ਨਾ ਸੇਵਕ ਉਹਦੀਆਂ ਜ਼ਿੰਮੇਵਾਰੀਆਂ ਚੁੱਕਣ ਲਈ, ਜਿਹੜਾ ਭਰਾ ਬਣਿਆ ਫਿਰਦਾ ਉਹਦਾ, ਆਪਣੀਆਂ ਖੁਸ਼ੀਆਂ ਦਾਅ ਤੇ ਲਾ ਕੇ ਤੇ ਤੁਰਿਆ ਫਿਰਦਾ ਸੀ ਉਹਦੇ ਮਗਰ ਬਾਹਰ। ਉਹ ਵੇਖ ਲਏਗਾ ਆਪੇ, ਉਹਨੇ ਸਾਰੀ ਕਰ ਲੈਣੀ ਆਪਣੀ ਜਾਂਚ ਪੜਤਾਲ। ਤੂੰ ਬਸ ਨਾ ਸਿਰ ਨਾ ਅੜਾ ਵਿੱਚ, ਆਪੇ ਵੇਖ ਲਏਗਾ ਸੇਵਕ। ਤੂੰ ਬਹੁਤੀ ਪ੍ਰਧਾਨਗੀ ਨਾ ਵਿਖਾ।
ਮਾਸੀ, ਕੀ ਕੁਸਰ ਪੁਸਰ ਕਰੀ ਜਾਂਦੀ ਆ? ਕੋਈ ਗੱਲ ਦੀ ਸਮਝ ਨਹੀਂ ਆਈ, ਮੈਨੂੰ ਵੀ ਦੱਸੋ।
ਨਹੀਂ ਨਹੀਂ, ਕੁਛ ਨਹੀਂ, ਮੈਂ ਬਸ ਉਹਨੂੰ ਕਹਿਣ ਨਹੀਂ ਹਾਂ ਕਿ ਤੈਨੂੰ ਪਤਾ ਜੇ ਥੋੜੀ ਦੇਰ ਦੇ ਬੱਚਾ ਵਾ, ਹੁਣੇ ਹੁਣੇ ਕੇਸ ਹੋਇਆ, ਤੇ ਮੈਂ ਕਿਹਾ ਤੂੰ ਨਾ ਜ਼ਿਆਦਾ ਟੈਨਸ਼ਨ ਲੈ, ਮੈਂ ਤਾਂ ਸਿਰ ਦਰਦ ਹੋਣ ਲੱਗ ਜੂਗੀ।
ਵੇਲ ਹੋਰ ਤੇ ਨਹੀਂ ਕੋਈ ਗੱਲਾਂ ਕਰੀ ਜਾਂਦੇ?
ਉਹ ਨਹੀਂ ਨਹੀਂ, ਤੂੰ ਆਹ ਸਾਰੀਆਂ ਟੈਨਸ਼ਨਾਂ ਲੈਣੀਆਂ ਛੱਡ, ਤੂੰ ਮੈਨੂੰ ਇਹ ਦੱਸ ਖਾਣਾ ਪੀਣਾ ਕੀ ਹੈ, ਮੈਂ ਬਣਾ ਕੇ ਲਿਆਵਾਂ। ਉਦੋਂ ਤੇ ਗੱਲਾਂ ਹੀ ਲੱਗੇ ਆਪਾਂ।
ਨਹੀਂ ਮਾਸੀ ਜੀ, ਪਤਾ ਗੱਲ ਕੀ, ਤੁਹਾਨੂੰ ਪਤਾ ਮੈਂ ਸਾਰਾ ਆਇਆ ਘਰੋਂ ਰੱਜ ਪੁੱਜ ਕੇ ਆਇਆ ਵਾਂ, ਬਸ ਤੁਹਾਡੇ ਦਰਸ਼ਨ ਕਰਨੇ ਸੀ, ਤੁਹਾਨੂੰ ਮਿਲਣਾ ਸੀ, ਇਸੇ ਬਹਾਨੇ ਨਾਲ ਤੁਹਾਨੂੰ ਮਿਲ ਲਿਆ।
ਚੱਲ ਮਿਲ ਲਿਆ ਤੇ ਚਾਹ ਪਾਣੀ ਵੀ ਤੇ ਪੀਣਾ ਜ਼ਰੂਰੀ ਆ। ਮੈਨੂੰ ਇਹ ਦੱਸ ਹੁਣ ਤੂੰ ਚਾਹ ਪੀਣੀ ਕੌਫੀ?
ਨਹੀਂ ਮਾਸੀ, ਕਿਸੇ ਕਿਸੇ ਚੀਜ਼ ਦੀ ਲੋੜ ਨਹੀਂ। ਸੇਵਕ ਨਹੀਂ ਆਇਆ ਹਲੇ ਤੱਕ, ਤੁਸੀਂ ਸੇਵਕ ਦਾ ਮੈਨੂੰ ਦੱਸਿਆ ਨਹੀਂ, ਕਹਿੰਦਾ ਆ ਜਾਊਗਾ।
ਆਉਂਦਾ ਹੀ ਪਿਆ, ਵੀ ਕੀਤਾ ਫੋਨ, ਕੋਈ ਨਹੀਂ ਆਏ ਨਾ ਉਹਨੇ ਵੀ।
ਦੀਦੀ ਤੁਸੀਂ ਵੀ ਨਾ ਐਵੇਂ ਗੱਲਾਂ ਲੈ ਕੇ ਬਹਿ ਜਾਂਦੇ ਜੇ।
ਮੇਰੀ ਗੱਲ ਸੁਣ, ਮੈਂ ਮੁੰਡੇ ਨੂੰ ਮਿਲਣ ਆਈ ਆ ਤੇ ਤੂੰ ਮੁੰਡਾ ਸਵਾ ਆਈ ਆ।
ਦੀਦੀ, ਤੁਹਾਡੇ ਆਉਣ ਤੋਂ ਪਹਿਲਾਂ ਥੋੜਾ ਚਿਰ ਪਹਿਲਾਂ ਸੁੱਤਾ ਸੀ, ਮੈਂ ਕਿਹਾ ਚੱਲ ਮੈਂ ਲੰਮੇ ਪਾ ਦਿੰਨੀ ਆ, ਨਾਲੇ ਲੀਨ ਨੂੰ ਵੀ ਤੁਸੀਂ ਸਵਾ ਹੀ ਦਿੱਤਾ ਵਾ।
ਲੀਨ ਦੇ ਨਾਲ ਹੀ ਪਾਇਆ ਹੀ ਨਾ?
ਹਾਂਜੀ ਹਾਂਜੀ।
ਸਰਾਣੇ ਲਗਾਇਆ ਹੀ ਨਾ ਆਸੇ ਪਾਸੇ?
ਹਾਂਜੀ, ਕੋਈ ਨਾ, ਮੰਮੀ ਨੇ ਵੇਖ ਲੈਣਾ ਵਾ।
ਮੰਮੀ ਨੇ ਵੇ ਤੂੰ ਵੇਖ ਕੇ ਆ, ਤੂੰ ਜਾ ਵੇਖ ਕੇ ਆ, ਸਰਾਣੇ ਲਾਏ ਨਾ ਚੰਗੀ ਤਰ੍ਹਾਂ ਜਾ। ਉਹ ਪਤਾ ਕੀ ਲੀਨ ਕੀ ਕਰਦੀ, ਕਦੀ ਇੱਧਰ ਕਦੀ ਇੱਧਰ ਐ ਘੁੰਮ ਘੁੰਮ ਕੇ ਸਾਰਾ ਬੈੱਡ ਮਾਰ ਲੈਂਦੀ ਆ।
ਨਹੀਂ ਨਹੀਂ, ਮੰਮੀ ਨੇ ਜੇ ਰੱਖਿਆ ਤੇ ਸਹੀ ਰੱਖਿਆ ਹੋਊਗਾ, ਕੋਈ ਗੱਲ ਨਹੀਂ।
ਤੂੰ ਰਹਿਣ ਦੇ, ਮੈਂ ਵੇਖ ਕੇ ਆਨੀ ਆ।
ਨਹੀਂ ਨਹੀਂ ਦੀਦੀ, ਵੇਖੋ ਜੇ ਮੰਮੀ ਨੇ ਕੀਤਾ ਵਾ ਤੇ ਸਹੀ ਰੱਖਿਆ ਹੋਊਗਾ, ਨਾਲੇ ਮੈਂ ਹੋ ਕੇ ਆਈ ਆ।
ਹਾਂ। ਅੱਛਾ।
ਤੁਹਾਨੂੰ ਕੀ ਹੋਇਆ, ਤੁਸੀਂ ਠੀਕ ਜੇ ਨਾ?
ਹਾਂ ਹਾਂ, ਮੈਨੂੰ ਕਿਉਂ ਨਾ। ਹੋਰ ਦੱਸ, ਸੇਵਕ ਠੀਕ ਹੈ? ਘੁਮਾਉਣ ਤੇ ਲੈ ਕੇ ਜਾਂਦਾ ਹੀ ਹੋਣਾ ਤੈਨੂੰ, ਹਨਾ?
ਹਾਂਜੀ ਹਾਂਜੀ।
ਵਾਹਵਾ ਘੁੰਮਦੇ ਹੋਣੇ ਤੁਸੀਂ, ਹਨਾ? ਮੇਰੀਆਂ ਤੇ ਰੀਝਾਂ ਹੀ ਵਿੱਚ ਰਹਿ ਗਈਆਂ ਨੇ।
ਹਾਂਜੀ।
ਨਹੀਂ, ਕੁਛ ਨਹੀਂ।
ਤੇ ਦੀਦੀ ਤੁਸੀਂ ਠੀਕ ਹੋ ਨਾ?
ਆਹੋ, ਬਾਰ ਬਾਰ ਏਦਾਂ ਕਿਉਂ ਬੋਲੀ ਜਾਂਦੀ ਤੂੰ? ਮੈਨੂੰ ਕੀ ਹੋਇਆ ਵਾ? ਬੁਖਾਰ ਥੋੜੀ ਹੋਇਆ ਮੈਨੂੰ, ਮੈਂ ਕੋਈ ਖਾਂਸੀ ਕਰਦੀ ਪਈ ਆ? ਦੱਸ, ਠੀਕ ਆ ਮੈਂ। ਮੇਰੀ ਗੱਲ ਸੁਣ, ਤੈਨੂੰ ਪਤਾ ਮੈਂ ਨਾ ਨਵ ਨੂੰ ਜਦੋਂ ਦੀ ਮਿਲ ਕੇ ਆਈ ਆ ਨਾ, ਮੈਂ ਨਵ ਦਿਮਾਗ 'ਚ ਜਾਣ ਹੀ ਨਹੀਂ ਦਈ, ਚੀਕਾਂ ਮਾਰ ਮਾਰ ਕੇ ਰੋਂਦੀ ਸੀ ਉਹ।
ਹਾਂ। ਹਾਂ।
ਅਰਜਨ ਨੂੰ ਜਿੱਦਾਂ ਮੈਂ ਪਿਆਰ ਕਰਦੀ ਸੀ ਨਾ। ਨਹੀਂ, ਕੁਛ ਨਹੀਂ, ਕੁਛ ਨਹੀਂ, ਸੱਚ ਮੰਮੀ ਨੇ ਮਨਾ ਕੀਤਾ ਹੈ, ਉਹ ਨਹੀਂ ਗੱਲ ਕਰਨੀ ਹੈਗੀ। ਤੇ ਹਾਂ।
ਚਲੋ ਦੀਦੀ, ਛੱਡੋ ਉਹਨਾਂ ਸਾਰੀਆਂ ਪੁਰਾਣੀਆਂ ਗੱਲਾਂ ਨੂੰ।
ਆਹੋ।
ਤੁਸੀਂ ਨਾ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਵੇਖੋ ਹੁਣ। ਜੋ ਕੁਝ ਵੀ ਪਿੱਛੇ ਹੋ ਗਿਆ ਨਾ, ਵੇਖੋ ਮੈਂ ਵੀ ਸਾਰਾ ਕੁਝ ਭੁੱਲ ਹੀ ਗਈ ਆ, ਕਿੰਨਾ ਕੁਝ ਮੇਰੇ ਨਾਲ ਹੁੰਦਾ ਰਿਹਾ।
ਹਾਂ, ਆਹੋ।
ਮੇਰੇ ਤੋਂ ਮਾੜਾ ਕਿੰਨਾ ਨਾ ਹੋਇਆ ਹੋਊਗਾ, ਸਾਰਾ ਕੁਝ ਤੁਹਾਡੇ ਸਾਹਮਣੇ। ਹੁਣ ਵੇਖੋ ਰੱਬ ਨੇ ਕਿੰਨਾ ਸੋਹਣਾ ਮੈਨੂੰ ਪਰਿਵਾਰ ਦਿੱਤਾ, ਸਭ ਕੁਝ ਵਧੀਆ ਚੱਲਣ ਡਿਆ ਤੇ ਖੁਸ਼ੀਆਂ ਹੀ ਖੁਸ਼ੀਆਂ ਚਾਰੇ ਪਾਸੇ।
ਹਾਂ।
ਵੇਖਿਓ ਹੁਣ ਤੁਹਾਡੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਆਉਣੀਆਂ ਹੁਣ।
ਖੁਸ਼ੀਆਂ?
ਹਾਂ।
ਹਾਂ, ਉਹ ਤੈਨੂੰ ਪਤਾ ਮੈਂ ਅੱਗੇ ਸਟੱਡੀ ਸ਼ੁਰੂ ਕਰਨ ਲੱਗੀ ਆ ਫੇਰ। ਮੈਂ ਦੱਸਤਾ ਮੰਮੀ ਨੂੰ, ਮੈਂ ਕਿਹਾ ਹਾਂ ਮੈਂ ਪੜ੍ਹਾਈ ਕਰਨੀ, ਪਰ ਨਹੀਂ, ਮੈਂ ਜੇ ਪੜ੍ਹਾਈ ਕੀਤੀ ਫੇਰ ਕੋਈ ਅਰਜਨ ਵਰਗਾ ਆ ਗਿਆ। ਨਹੀਂ, ਤੂੰ ਰਹਿਣ ਦੇ, ਨਹੀਂ ਮੈਂ ਨਹੀਂ ਪੜ੍ਹਾਈ ਕਰਨੀ ਹੈਗੀ। ਨਹੀਂ।
ਨਹੀਂ ਨਹੀਂ ਦੀਦੀ, ਮੇਰੀ ਗੱਲ ਸੁਣੋ, ਅਰਜਨ ਦੇ ਨਾਂ ਦੇ ਨਾ ਆਪਣੀ ਕਿਤਾਬ 'ਚ ਨਾ ਪਰਚਾ ਹੀ ਪਾੜ ਦਿਓ ਹੁਣ, ਸਮਝੋ ਕਿ ਹੈ ਨਹੀਂ ਤੁਹਾਡੀ ਜ਼ਿੰਦਗੀ 'ਚ।
ਹਾਂ। ਪਾੜਤਾ ਪਾੜ ਨਾ ਨਾ ਪਾੜਤਾ ਪਾੜਤਾ, ਛੱਡ ਤੂੰ।
ਦੀਦੀ।
ਮੇਰੀ ਗੱਲ ਸੁਣ, ਉਹ ਕੀ ਨਾਮ ਆ, ਚੰਡੀਗੜ੍ਹ ਚਲ ਗਈ ਉਹ ਹਰਮਨ, ਜਿਹਦੀ 10 ਸਾਲ ਦੀ ਕੁੜੀ, ਕਿੰਨਾ ਮਾੜਾ ਹੋਇਆ, ਉਹਨੂੰ ਵੀ ਖਾ ਗਿਆ, ਨਵ ਨੂੰ ਵੀ ਖਾ ਗਿਆ, ਮੇਰੀ ਮੰਮੀ ਡੈਡੀ ਨੂੰ ਵੀ ਖਾ ਗਿਆ।
ਹਾਂ। ਕੌਣ? ਹਾਂਜੀ ਹਾਂਜੀ।
ਕੁਛ ਨਹੀਂ। ਅੱਛਾ ਦੱਸ, ਹੋਰ ਕਿੱਥੇ ਗਏ ਸੀ ਤੁਸੀਂ ਘੁੰਮਣ? ਸੇਵਕ ਕਿੱਥੇ ਗਿਆ ਹੁਣ?
ਸੇਵਕ ਤੇ ਆਪਣੇ ਕੰਮ ਕਾਰ 'ਚ ਬਾਹਰ ਗਏ ਆ।
ਹਾਂ। ਅੱਛਾ, ਵੇਲਾ ਜੇ ਸੇਵਕ ਨਾ ਜਾਂਦਾ ਬਾਹਰ ਤੇ ਹਨਾ, ਮਤਲਬ ਜੋ ਵੀ ਕੀਤਾ ਸਭ ਸੇਵਕ ਨੇ ਕੀਤਾ ਹੈ। ਸੇਵਕ ਜੇ ਨਾ ਜਾਂਦਾ ਬਾਹਰ ਮੇਰੇ ਕਰਕੇ ਤੇ ਸਭ ਸੱਚਾਈ ਬਾਹਰ ਹੀ ਨਾ ਆਂਦੀ।
ਦੀਦੀ ਜਾਣਾ ਕਿਉਂ ਨਹੀਂ ਸੀ? ਤੁਹਾਨੂੰ ਭੈਣ ਕਿਹਾ ਸੀ ਉਹਨਾਂ ਨੇ, ਕਰਨਾ ਤੇ ਉਹਨਾਂ ਦਾ ਬਣਦਾ ਸੀ ਨਾ।
ਹਾਂ। ਪਰ ਇੱਕ ਗੱਲ ਹੈਗੀ ਸਿਮਰਤ, ਮੇਰਾ ਦਿਲ ਕਰਦਾ ਹੈ, ਜੇਲ੍ਹ 'ਚ ਨੇ ਨਾ ਮਾਂ ਪੁੱਤ, ਮੈਂ ਜੇਲ੍ਹ 'ਚ ਜਾ ਕੇ ਨਾ ਗੋਲੀ ਮਾਰ ਆਵਾਂ। ਮੈਂ ਨਾ ਅੰਦਰੋਂ ਇਹ ਠੰਡੀ ਨਹੀਂ ਹੋਈ ਹੈਗੀ। ਤੈਨੂੰ ਪਤਾ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਮੇਰੇ ਬਿਨਾਂ ਰੋਟੀ ਨਹੀਂ ਖਾਂਦਾ ਹੁੰਦਾ ਸੀ। ਅਸੀਂ ਨਾ ਅਮਰੀਕਾ ਜਾਵਾਂਗੇ ਇਕੱਠੇ, ਇਹ ਕਰਾਂਗੇ ਉਹ ਕਰਾਂਗੇ, ਤੇ ਅਮਰੀਕਾ ਇਕੱਲਾ ਹੀ ਚਲਾ ਗਿਆ ਸਿਮਰਤ, ਤੇ ਬਾਅਦ ਚ ਗੱਲ ਵੀ ਨਹੀਂ ਕੀਤੀ। ਤੇ ਮੈਨੂੰ ਕੀ ਲੈ ਕੇ ਜਾਣਾ ਸੀ, ਪੈਸੇ ਵੀ ਖਾ ਗਿਆ। ਮੰਮੀ ਨੂੰ ਤਾਂ ਮੈਂ ਬਾਅਦ ਚ ਦੱਸਿਆ, ਪੈਸੇ ਗੋਲਡ ਖਾਲੀ ਕਰਤਾ।
ਤੇ ਉਹ ਕੁੜੀਆਂ ਜਿਹੜੀਆਂ ਨਵ, ਹਰਮਨ, ਉਹਨਾਂ ਕੋ ਵੀ ਲੈ ਗਿਆ। ਏਦਾਂ ਕਿਉਂ ਕਰਦੇ ਆ ਬੰਦੇ? ਅਸੀਂ ਤਾਂ ਨਹੀਂ ਏਦਾਂ ਕਰਦੇ। ਨਾਲ ਤੂੰ ਸੁਣਦੀ ਪਈ ਆ ਨਾ ਮੈਂ ਕੀ ਕਹਿੰਦੀ ਪਈ ਆ? ਗੱਲ ਤੇ ਕਰ ਮੇਰੇ ਨਾਲ।
ਦੀਦੀ, ਮੈਂ ਸੁਣਨ ਦੀ ਆ, ਤੁਸੀਂ ਕਿਉਂ ਇਦਾਂ ਦੀ ਗੱਲ ਕਰਨ ਦੇ ਪਏ? ਤੁਹਾਨੂੰ ਹੋਇਆ ਕੀ ਆ? ਪਹਿਲਾਂ ਤੁਸੀਂ ਕਦੀ ਇਦਾਂ ਦੀ ਗੱਲ ਨਹੀਂ ਕੀਤੀ, ਤੁਸੀਂ ਕਿਉਂ ਦੇ ਜੇ ਅੱਜ ਇਦਾਂ ਗੱਲਾਂ ਕਰਨ?
ਉਹ ਗੱਲ ਸੁਣ, ਤੈਨੂੰ ਪਤਾ ਮੇਰੀ ਸੱਸ ਨੇ ਮੈਨੂੰ ਕਿੰਨਾ ਕੁੱਟਿਆ ਸੀ? ਮੈਂ ਮੰਮੀ ਨੂੰ ਦੱਸਿਆ ਨਹੀਂਗਾ, ਹੁਣ ਦੱਸਾਂਗੀ। ਮੰਮੀ ਆਂਦੇ ਨਾ, ਤੂੰ ਦੱਸੀ ਮੈਨੂੰ ਕੁੱਟਿਆ ਸੀ।
ਦੀਦੀ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਕੀ ਕਿਹਾ ਹੁਣੇ ਕਿ ਅਰਜਨ ਦੇ ਨਾਮ ਦਾ ਪਰਚਾ ਜਿਹੜਾ ਨਾ ਆਪਣੀ ਜ਼ਿੰਦਗੀ 'ਚੋਂ ਪਾੜ ਦੋ, ਸਮਝੋ ਹੈ ਨਹੀਂ ਆ।
ਉਹ ਮੈਂ ਭੁੱਲ ਗਈ। ਆਹੋ, ਦਫਾ ਕਰ, ਦਫਾ ਕਰ, ਆਹੋ, ਛੱਡ ਪਰੇ, ਛੱਡ।
ਦੀਦੀ ਵੇਖੋ, ਬਾਕੀ ਗੱਲਾਂ ਛੱਡੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਹਾਂ ਹਾਂ।
ਵੇਖੋ, ਜੋ ਕੁਝ ਵੀ ਹੋਇਆ ਨਾ ਤੁਹਾਡੀ ਜ਼ਿੰਦਗੀ 'ਚ, ਤੁਸੀਂ ਨਾ ਸਾਰੀਆਂ ਚੀਜ਼ਾਂ ਨੂੰ ਭੁੱਲ ਜਾਓ।
ਭੁੱਲ ਗਈ ਮੈਂ, ਹਾਂ ਭੁੱਲ ਗਈ।
ਹਾਂ, ਤੁਸੀਂ ਨਾ ਕੋਈ ਵੀ ਚੀਜ਼ ਨੂੰ ਯਾਦ ਨਾ ਰੱਖੋ, ਕੀ ਹੋ ਗਿਆ ਕੀ ਨਹੀਂ ਹੋ ਗਿਆ, ਅਰਜਨ ਨੂੰ ਮਾਰਨਾ, ਕੁਝ ਵੀ, ਤੁਸੀਂ ਨਾ ਇਹ ਚੀਜ਼ਾਂ ਨੂੰ ਯਾਦ ਨਾ ਰੱਖੋ। ਮੈਂ ਹੁਣ ਕਿੱਦਾਂ ਗੱਲ ਕਰਾਂ ਇਹਨਾਂ ਨਾਲ, ਜਿੱਦਾਂ ਦੀਦੀ ਗੱਲਾਂ ਕਰਨ ਦੇ ਆ। ਮੈਨੂੰ ਇਹ ਆ ਕਿ ਚੰਗਾ ਭਲਾ ਮੁੰਡਾ ਵਾ, ਜੇ ਉਹਨਾਂ ਦੇ ਸਾਹਮਣੇ ਜਾ ਕੇ ਕੋਈ ਇੱਦਾਂ ਦੀ ਇਹਨਾਂ ਨੇ ਗੱਲ ਕਰ ਦਿੱਤੀ ਤੇ ਉਹਦੇ ਮਨ 'ਚ ਕੀ ਪਊਗਾ। ਹਜੇ ਤਾਂ ਥੋੜਾ ਟਾਈਮ ਹੀ ਹੋਇਆ ਇਹਨਾਂ ਨੂੰ, ਤੇ ਪਤਾ ਨਹੀਂ ਹੁਣ ਕਰਕੇ ਵੇਖਾਂ ਕਿ ਰਹਿਣ ਦਾ, ਮੈਨੂੰ ਸਮਝ ਨਹੀਂ ਆਉਂਦੀ ਤੇ ਨਾ ਕਿ।
ਨਹੀਂ ਨਹੀਂ ਸਿਮਰਤ, ਕੀ ਬੋਲੀ ਜਾਂਦੀ ਕੱਲੀ?
ਹਾਂਜੀ।
ਮੈਨੂੰ ਕਹਿੰਦੇ ਤੂੰ ਠੀਕ ਹੋ, ਤੂੰ ਠੀਕ ਹੈਗੀ ਐ?
ਹਾਂਜੀ, ਮੈਂ ਠੀਕ ਆ।
ਉਧਰ
ਉਹ ਮੈਂ ਨਹੀਂ ਨਹੀਂ ਕੋਈ ਨਹੀਂ ਆ, ਮੈਂ ਕਹਿਣਾ ਸੀ, ਮੈਂ ਨਾ ਦੁੱਧ ਦੇ ਬਾਰੇ ਕਹਿਣਾ ਸੀ ਕਿ ਬੱਚਿਆਂ ਨੂੰ ਦੁੱਧ ਪਿਆਉਣਾ ਸੀ ਤੇ।
ਅੱਛਾ, ਦੁੱਧ ਉਹ ਪੀ ਕੇ ਆਈ ਹੈ, ਰਹਿਣ ਦੇ ਤੂੰ ਬਹਿ, ਤੂੰ ਮੇਰੇ ਨਾਲ ਗੱਲਾਂ ਕਰਨਾ, ਮੇਰੇ ਕੋਲ ਬਹਿ, ਮੈਨੂੰ ਬੜਾ ਚੰਗਾ ਲੱਗਦਾ ਪਿਆ ਵਾ।
ਹਾਂਜੀ।
ਹਾਂ
ਦੀਦੀ, ਮੇਰੀ ਗੱਲ ਸੁਣੋ, ਮੇਰਾ ਨਾ ਬ੍ਰਦਰ ਇਨ ਲੋ ਆ।
ਹਾਂ, ਅੱਛਾ।
ਹਾਂਜੀ, ਤੇ ਅਸੀਂ ਨਾ ਸਾਰਿਆਂ ਨੇ ਤੈਅ ਕੀਤਾ ਵਾ, ਸੇਵਕ ਨੇ ਵੀ, ਮੈਂ ਵੀ, ਤੇ ਅਸੀਂ ਸੋਚਦੇ ਕਿ ਤੁਹਾਡਾ ਰਿਸ਼ਤਾ ਕਰ ਦਈਏ।
ਸਿਮਰਤ, ਮੈਂ ਨਹੀਂ ਕਰਨਾ ਰਿਸ਼ਤਾ।
ਨਹੀਂ ਨਹੀਂ ਦੀਦੀ, ਮੇਰੀ ਗੱਲ ਤਾਂ ਸੁਣੋ। ਵੇਖੋ, ਤੁਸੀਂ ਚਾਹੁੰਦੇ ਜੀ ਨਾ ਕਿ ਮੇਰੇ ਕੋਲ ਰਵੋ, ਸੇਵਕ ਕੋਲ ਰਵੋ, ਤੁਹਾਡਾ ਖਿਆਲ ਰੱਖੀਏ ਅਸੀਂ, ਤੁਸੀਂ ਆਉਂਦੇ ਜਾਂਦੇ ਰਹੋ ਸਾਡੇ ਘਰੇ। ਸਾਡੇ ਨਾ ਘਰ ਤੇ ਲਾਗੇ ਹੀ ਆ, ਤੇ ਉਹਨਾਂ ਨੇ ਤੁਹਾਡੇ ਰਿਸ਼ਤੇ ਬਾਰੇ ਦੇ ਗੱਲ ਕਰਨ। ਵੇਖੋ ਹਾਂ, ਉਹਨਾਂ ਨੂੰ ਨਾ ਕੁਛ ਨਹੀਂ ਚਾਹੀਦਾ, ਉਹ ਕਹਿੰਦੇ ਆ ਕਿ ਮੈਨੂੰ ਬਸ ਕੁੜੀ ਚਾਹੀਦੀ ਹੈ ਜਿਹੜਾ ਸਾਡਾ ਘਰ ਪਰਿਵਾਰ ਸਾਂਭ ਸਕੇ, ਮੈਨੂੰ ਸਾਂਭ ਸਕੇ। ਮੈਂ ਉਹਨੂੰ ਬਹੁਤ ਪਿਆਰ ਕਰੂੰਗਾ, ਜਿਹੜੀ ਚੀਜ਼ ਦੀ ਮੰਗ ਕਰੂਗੀ ਮੈਂ ਉਹ ਚੀਜ਼ ਪੂਰੀ ਕਰਿਆ ਕਰੂੰਗਾ। ਉਹਨਾਂ ਨੂੰ ਬਸ ਘਰ ਸੰਭਾਲਣ ਵਾਲੀ ਕੁੜੀ ਤੇ ਉਹਦੇ ਨਾਲ ਜੀਵਨ ਸਾਥੀ ਚਾਹੀਦਾ ਸਾਰੀ ਉਮਰ ਲਈ।
ਸਿਮਰਤ, ਕਿਉਂ ਮੈਨੂੰ ਅਪਣਾਏਗਾ?
ਲਓ ਦੀਦੀ, ਅਪਣਾਉਣ ਵਾਲੀ ਕਿਹੜੀ, ਤੁਸੀਂ ਕਿਹੜਾ ਦਾਗੀ ਜੇ ਕਿਸੇ ਪਾਸੋਂ, ਸਭ ਕੁਝ ਤੇ ਹੈ ਵਾ। ਦੇਖੋ ਹਾਂ, ਜਾਂ ਤੇ ਹੋਵੇ ਤੁਸੀਂ ਕਿਹੜਾ ਕੋਈ ਚੀਜ਼ ਦਾ ਧੋਖਾ ਕੀਤਾ, ਅਰਜਨ ਨੇ ਧੋਖਾ ਕੀਤਾ ਤੁਹਾਡੇ ਨਾਲ, ਜਾਂ ਤਾਂ ਹੋਵੇ ਕਿ ਤੁਹਾਡੇ ਤੇ ਕੋਈ ਨਾਮ ਲੱਗਾ ਹੋਵੇ, ਸਭ ਕੁਝ ਤੇ ਉਹਨੇ ਕੀਤਾ ਨਾ। ਤੁਸੀਂ।
ਜੇ ਉਹ ਵੀ ਅਰਜਨ ਵਰਗਾ ਨਿਕਲ ਗਿਆ ਫੇਰ?
ਹਾਂਜੀ। ਨਹੀਂ ਨਹੀਂ ਦੀਦੀ, ਏਦਾਂ ਕਿੱਦਾਂ ਅਰਜਨ ਵਰਗਾ ਨਿਕਲ ਜੂਗਾ ਦੱਸੋ? ਮੈਂ ਵੇਖਿਆ ਵਾ, ਮੰਮੀ ਨੇ ਵੇਖਿਆ, ਸੇਵਕ ਨੇ ਵੇਖਿਆ ਵਾ, ਏਦਾਂ ਕਿਉਂ ਤੁਹਾਨੂੰ ਲੱਗਣ ਦਿਆ? ਨਾਲੇ ਸਭ ਤੋਂ ਵੱਡੀ ਗੱਲ ਸਾਡੇ ਪਰਿਵਾਰ 'ਚ ਵਾ, ਤੇ ਮੈਨੂੰ ਪਤਾ ਵਾ ਕਿ ਭਾਜੀ ਕਿੱਦਾਂ ਦੇ ਆ। ਨਾਲੇ ਸੇਵਕ ਨੇ ਵੀ ਸਾਰੀ ਜਾਣਕਾਰੀ ਲਈ ਆ। ਇੱਥੋਂ ਤੱਕ ਵੇਖ ਲਓ, ਅਜੇ ਕਿ ਉਹਨਾਂ ਦਾ ਭਰਾ ਵਾ ਤਾਂ ਵੀ ਉਹਨੇ ਸਾਰੀ ਪੁੱਛ-ਗਿੱਛ ਕੀਤੀ ਸਿਰਫ ਤੁਹਾਡੇ ਕਰਕੇ, ਕਿਉਂਕਿ ਤੁਹਾਨੂੰ ਉਹਨੇ ਆਪਣੀ ਭੈਣ ਕਿਹਾ ਵਾ। ਤੇ ਨਾਲੇ ਰਹੀ ਗੱਲ, ਜਦੋਂ ਤਲਾਕ ਹੋਵੇ ਲੋਕੀ ਤੇ ਇਹੋ ਪੁੱਛ-ਗਿੱਛ ਕਰਦੇ ਨਾ, ਕੁੜੀ 'ਚ ਕਮੀ ਜਾਂ ਮੁੰਡੇ 'ਚ ਕੋਈ ਗੱਲ ਤੋਂ। ਤੇ ਪਰ ਫਿਰ ਵੀ ਵੇਖੋ ਹਾਂ, ਸਾਰੀ ਦੁਨੀਆ ਨੂੰ ਪਤਾ ਵਾ ਕਿ ਜਿੰਨੀਆਂ ਵੀ ਕਮੀਆਂ ਨਾ ਤੇ ਬੰਦਾ ਵੀ ਗਲਤ ਜਿਹੜਾ ਸਿਰਫ ਅਰਜਨ ਹੀ ਆ, ਹੋਰ ਕੋਈ ਨਹੀਂ। ਤੁਸੀਂ ਤੇ ਆਪਣੀ ਜਗ੍ਹਾ ਸਹੀ ਜੇ ਨਾ।
ਸਿਮਰਤ, ਮੇਰੀ ਲੀਨ ਨੂੰ, ਮੇਰੀ ਬੇਟੀ ਨੂੰ ਅਪਣਾਏਗਾ ਉਹ?
ਹਾਂ ਹਾਂ, ਅਪਣਾਊਗਾ, ਅਪਣਾਊਗਾ ਕਿਉਂ ਨਹੀਂ?
ਉਹਨੂੰ ਪਿਆਰ ਕਰੇਗਾ?
ਲਓ ਦੀਦੀ, ਤੁਹਾਡੇ ਨਾਲ ਹੀ ਤੇ ਬੱਚਾ ਹੋਊਗਾ। ਜੇ ਤੁਹਾਨੂੰ ਪਿਆਰ ਕਰੂਗਾ ਤੇ ਕੀ ਗੱਲ ਬੱਚੇ ਨੂੰ ਨਾ ਪਿਆਰ ਕਰੂਗਾ?
ਸਿਮਰਤ, ਕਿਤੇ ਤੂੰ ਕੋਈ ਬਦਲਾ ਤੇ ਨਹੀਂ ਲੈਣ ਦੀ ਆਪਣੀ ਮਾਮੀ ਦਾ ਮੇਰੇ ਨਾਲ?
ਹਾਂ ਦੀਦੀ, ਇਹ ਤੁਸੀਂ ਕਿੱਡੀ ਵੱਡੀ ਗੱਲ ਕਰ ਦਿੱਤੀ। ਮੈਂ ਤੁਹਾਡੇ ਨਾਲ ਕੀ, ਮੈਂ ਤੇ ਬਾਹਰ ਕਿਸੇ ਬੰਦੇ ਨਾਲ ਨਾ ਕਿਸੇ ਨੇ ਇਹ ਚੀਜ਼ ਦਾ ਸੋਚਿਆ ਬਦਲਾ ਲੈਣ ਬਾਰੇ। ਤੁਸੀਂ ਤੇ ਫਿਰ ਮੇਰੀ ਆਪਣੀ ਭੈਣ ਜੇ।
ਡਰ ਲੱਗਦਾ ਸਿਮਰਤ ਹੁਣ।
ਓਹੋ।
ਮੈਂ ਇਹ ਚੀਜ਼ ਲਈ ਰਾਜੀ ਨਹੀਂ ਹੈਗੀ।
ਦੀਦੀ ਮੇਰੀ ਗੱਲ ਸੁਣੋ, ਡਰ ਤੁਹਾਨੂੰ ਉੱਥੇ ਲੱਗੇ ਜਿੱਥੇ ਤੁਹਾਡੇ ਬਗਾਨੇ ਹੋਣ। ਆਪਣਿਆਂ ਤੋਂ ਕਾਹਦਾ ਡਰ? ਮੈਂ ਬੈਠੀ ਆ, ਮੰਮੀ ਹੈਗੇ ਆ, ਸੇਵਕ ਆ, ਸਾਰੇ ਜਾਣੇ ਤੁਹਾਡੇ ਨਾਲ ਖਲੋਤੇ ਆ। ਤੁਸੀਂ ਕਿਹੜੀ ਚੀਜ਼ ਦੀ ਟੈਨਸ਼ਨ ਲੈਂਦੇ ਜੇ? ਨਿੱਕੀ ਜਿਹੀ ਵੀ ਕੋਈ ਗੱਲ ਹੋਊ, ਹੁਣ ਤੇ ਤੁਹਾਡਾ ਸੇਵਕ ਨਾ ਜੀਜਾ ਨੀ ਤੁਹਾਡਾ ਭਰਾ ਬਣ ਕੇ ਅੱਗੇ ਖਲੋਤਾ ਵਾ। ਫਿਰ ਤੁਹਾਨੂੰ ਕਾਹਦੀ ਟੈਨਸ਼ਨ? ਨਿੱਕੀ ਜਿਹੀ ਵੀ ਗੱਲ ਹੋਊ ਤੁਸੀਂ ਉਹਨਾਂ ਨੂੰ ਦੱਸਿਆ ਕਰੋ ਹਾਂ, ਉਹ ਤੇ ਹਮੇਸ਼ਾ ਤੁਹਾਡੇ ਨਾਲ ਖਲੋਤੇ ਆ।
ਮਨ ਨਹੀਂ ਮੰਨਦਾ ਪਿਆ ਸਿਮਰਤ।
ਦੀਦੀ ਚਲੋ ਫਿਰ ਜੇ ਤੁਸੀਂ ਮੰਨ ਹੀ ਗਏ ਤੇ ਉਹ ਨਾ ਬਾਹਰ ਹੀ ਆ।
ਸਿਮਰਤ, ਤੂੰ ਪਾਗਲ ਹੈ? ਮੈਂ ਬਣੀ ਕਿਉਂ ਹੋਈ ਆ? ਮੈਂ ਨਹੀਂ ਜਾਣਾ।
ਓਹੋ ਦੀਦੀ, ਬਣਨ ਨੂੰ ਕੀ ਆ, ਤੁਸੀਂ ਨਾ ਏਦਾਂ ਹੀ ਬਹੁਤ ਸੋਹਣੇ ਜੇ, ਤੁਹਾਨੂੰ ਨਾਲੇ ਕੋਈ ਨਿੰਦ ਥੋੜੀ ਸਕਦਾ ਵਾ। ਵੇਖੋ ਹਾਂ, ਬੰਦਾ ਨਾ ਸੂਰਤ ਤੋਂ ਨਹੀਂ ਸੀਰਤ ਤੋਂ ਸੋਹਣਾ ਹੋਣਾ ਚਾਹੀਦਾ ਵਾ। ਇਹਦਾ ਕੀ ਆ, ਇਹ ਅੱਜ ਹੈਗਾ ਮੂੰਹ, ਕੱਲ ਨੂੰ ਨਾ ਹੋਊਗਾ, ਪਰ ਜਿਹੜੀ ਸੀਰਤ ਨਾ ਸਾਰੀ ਉਮਰ ਚੰਗਿਆਈ 'ਚ ਰਹਿੰਦੀ ਆ।
ਬਸ ਗੱਲਾਂ ਤੇ ਤੇਰੇ ਕੋਲ ਕੋਈ ਕਰਾਵੇ।
ਲਓ ਜੀ, ਤੁਸੀਂ ਇਹ ਚੀਜ਼ ਦੀ ਕਿਉਂ ਲੈਂਦੇ ਜੇ? ਨਾਲੇ ਅਸੀਂ ਜਦੋਂ ਬੈਠੇ ਆ ਨਾ, ਤੁਸੀਂ ਕਿਹੜੀ ਗੱਲ ਦੀ ਟੈਨਸ਼ਨ ਲੈਂਦੇ ਜੇ? ਵੇਖਿਓ ਨਿੰਦ ਕੇ ਵਿਖਾਵਾਂ ਮੇਰੀ ਭੈਣ ਨੂੰ, ਆ ਮੂੰਹ ਤੋੜ ਦੂੰ, ਚਾਹੇ ਮੇਰਾ ਭਰਾ ਹੀ ਲੱਗਦਾ ਵੱਡਾ। ਮੇਰੀ ਗੱਲ ਸੁਣੋ, ਇੱਕ ਗੱਲ ਹੋਰ ਆ ਕਿ ਭਾਜੀ ਨਾ ਪਹਿਲਾਂ ਡਿਵੋਰਸੀ ਆ।
ਸਿਮਰਤ, ਇਹ ਕੀ ਕਹਿ ਰਹੀ ਹੈ ਤੂੰ?
ਨਹੀਂ ਨਹੀਂ, ਮੈਂ ਤੁਹਾਨੂੰ ਸਾਰੀ ਗੱਲ ਦੱਸਣੀ ਆ। ਵੇਖੋ ਭਾਜੀ ਨਾ ਡਿਵੋਰਸੀ ਆ। ਤੁਸੀਂ ਕਹਿੰਦੇ ਜੇ ਨਾ ਅਰਜਨ ਗੰਦਾ, ਅਰਜਨ ਨਾਲੋਂ ਵੱਧ ਕੇ ਨਾ ਉਹਦੀ ਜਨਾਨੀ ਗੰਦੀ ਸੀ। ਕਹਿੰਦੇ ਸਿਰਫ 1.5-2 ਮਹੀਨੇ ਰਹੀ ਆ, ਉਹ ਵੀ ਨੀ ਗੱਲਾਂ ਬੜੀਆਂ ਹਵਾ ਤਾਂਹ ਦੀਆਂ ਸੀ। ਸੋਹਣੀ ਵੇਖ ਕੇ ਲੈ ਆਂਦੀ ਕਿ ਸੋਹਣੀ ਹੈਗੀ, ਚੱਲ ਮੁੰਡੇ ਨਾਲ ਜੱਚਦੀ ਹੋਊਗੀ। ਪਰ ਕਹਿੰਦੇ ਹੁੰਦੇ ਨਾ, ਸੋਹਣ ਪੁਣੇ ਕਰਕੇ ਕਦੀ ਵੀ ਨਾ ਜਨਾਨੀ ਨੀ ਘਰੇ ਲਿਆਉਣੀ ਚਾਹੀਦੀ। ਸੋਹਣੀ ਬਸ ਆਪਣਾ ਆਪ ਹੀ ਸਵਾਰ ਸਕਦੀ ਹੈ, ਘਰ ਬਾਰ ਨਹੀਂ ਸਾਂਭ ਸਕਦੀ। ਤੇ ਥੋੜਾ ਚਿਰ ਰਹੀ ਆ, ਉਸ ਤੋਂ ਬਾਅਦ ਉਹਦੀ ਹਵਾ 'ਚ ਗੱਲਾਂ ਹੋਣ ਡੈ ਪਈਆਂ, ਮੈਂ ਇਹ ਬਾਹਰ ਜਾਣਾ, ਮੈਂ ਨਹੀਂ ਇੱਥੇ ਰਹਿਣਾ। ਬਸ ਇਸੇ ਕਰਕੇ ਫਿਰ ਉਹ ਤੁਹਾਨੂੰ ਪਤਾ ਕੰਮ ਕਾਰ ਵਾਲੇ ਬੰਦੇ ਆ, ਉਹਨਾਂ ਨੂੰ ਤਾਂ ਘਰ ਸੰਭਾਲਣ ਵਾਲੀ ਚਾਹੀਦੀ ਆ। ਘਰ 'ਚ ਬਿਠਾ ਕੇ ਮੂਰਤ ਥੋੜੀ ਚਾਹੀਦੀ ਕਿ ਜਿਹੜਾ ਬੰਦਾ ਵੀ ਸੋਹਣੀ ਨੂੰ ਵੇਖ ਕੇ ਤੇ ਘਰੇ ਬਹਿ ਜਾਇਆ ਕਰੇ।
ਇਸ ਕਰਕੇ ਨਾ।
ਵੇਖ ਲਾ ਕਿੱਦਾਂ ਦੀ ਹੈ ਨਾ।
ਸਹੀ ਗੱਲ ਆ, ਇਹੋ ਗੱਲ ਤੇ ਮੈਂ ਖੁਦ ਸੋਚੀ ਜਦੋਂ ਮੰਮੀ ਨੇ ਮੈਨੂੰ ਦੱਸਿਆ ਨਾ ਉਹਨਾਂ ਬਾਰੇ ਕਿ ਹਾਂ ਸੋਹਣੀ ਵੇਖ ਕੇ ਲੈ ਆਂਦੀ ਸੀ। ਇਸੇ ਕਰਕੇ ਤੇ ਮੰਮੀ ਕਹਿੰਦੇ ਸੀ ਕਿ ਬੰਦੇ ਨੂੰ ਨਾ ਸੂਰਤ ਤੋਂ ਨਹੀਂ ਸੀਰਤ ਤੋਂ ਵੇਖਣਾ ਚਾਹੀਦਾ। ਸੂਰਤ ਤੇ ਢਲ ਹੀ ਜਾਂਦੀ ਆ, ਅੱਜ ਨਹੀਂ ਤੇ ਕੱਲ ਬੁਢਾਪਾ ਆ ਹੀ ਜਾਣਾ, ਪਰ ਜਿਹੜੀ ਸੀਰਤ ਹੈ ਨਾ ਸਾਰੀ ਉਮਰ ਦੀ ਚੰਗਿਆਈ ਖੱਟਦੀ ਆ। ਇਸ ਕਰਕੇ
ਅਸਲੀ ਸੀਰਤ ਤੇ ਤੇਰੇ 'ਚ ਹੈਗੀ ਆ ਸਿਮਰਤ।
ਇਹ ਤੇ ਇਦਾਂ ਨਹੀਂ ਕਰਨ ਵਾਲੀਆਂ ਹੁੰਦੀਆਂ, ਤੁਸੀਂ ਵੀ ਬਹੁਤ ਚੰਗੇ ਜੇ ਤੇ।
ਚਲ ਮੈਂ ਮੰਮੀ ਨਾਲ ਗੱਲ ਤੇ ਕਰ ਲੈ ਪਹਿਲਾਂ।
ਹਾਂ ਹਾਂ ਹਾਂ, ਮੰਮੀ ਮੇਰੇ ਨਾਲ ਗੱਲ ਕਰਨ ਦੇ ਮਾਮੀ ਜੀ ਨਾਲ, ਤੇ ਕੋਈ ਨਾ ਆਪਾਂ ਬਾਹਰ ਚੱਲਦੇ ਆ, ਵੇਖਦੇ ਆ ਕੀ ਮਾਹੌਲ ਚਾਲ ਆ, ਚੱਲਦੇ ਬਾਹਰ।
ਕਿੱਥੇ ਚੱਲੀਆਂ ਜੇ?
ਉਹ ਮੈਂ ਕਿਹਾ ਚਲੋ ਦੀਦੀ ਨਾਲ ਮੈਂ ਗੱਲ ਕਰ ਲਈ ਸਾਰੀ, ਜਿੱਦਾਂ ਮੰਮੀ ਨੇ ਦੱਸਿਆ ਸੀ ਨਾ, ਮੈਂ ਕਿਹਾ ਚਲੋ ਉਹਨਾਂ ਨੂੰ ਮਿਲਾ ਦਿੰਦੀ ਹਾਂ। ਤੁਹਾਨੂੰ ਦੱਸਤਾ ਨਾ ਮੰਮੀ ਨੇ ਸਾਰੀ ਗੱਲ?
ਹਾਂ ਹਾਂ, ਉਹ ਮੁੰਡਾ ਅੰਦਰ ਤੇ ਬੈਠਾ ਨਹੀਂ ਲੱਗਦਾ, ਕਿਤੇ ਗਿਆ, ਕਹਿੰਦੇ 2 ਮਿੰਟ ਥੱਲੇ ਤੱਕ, ਮੈਂ ਤਾਂ ਮਿਲੀ ਨਹੀਂ ਅਜੇ।
ਅੱਛਾ, ਗਏ ਹੋਣੇ ਫਿਰ ਕਿਤੇ, ਆ ਜਾਂਦੇ ਕੋਈ ਨਾ।
ਅੱਛਾ, ਮੇਰੀ ਗੱਲ ਸੁਣ, ਐ ਨਾ ਐਲਾ ਇਹ ਡਿਸਪਰਿਨ ਦੀ ਗੋਲੀ ਬੜੀ ਵੱਡੀ ਜਿਹੀ ਹੁੰਦੀ ਹੈ, ਇਹ ਗੋਲੀ ਵਧੀਆ ਹੈਗੀ ਹੈ, ਇਹਦੇ ਨਾਲ ਮੇਰੀ ਤਾਂ ਝੱਟ ਸਿਰ ਪੀੜ ਠੀਕ ਹੋ ਜਾਂਦੀ ਹੈ। ਇਹਦਾ ਨਾ ਸਿਰ ਪੀੜ ਬੜਾ ਘਰ ਹੋਣ ਡਿਆ ਸੀ।
ਪਰ ਹੁਣ ਤੇ ਹੁਣ ਨਹੀਂ ਤੇ ਠੀਕ ਗੱਲਾਂ ਕਰਨ ਦਿਓ।
ਸਿਮਰਤ, ਮੈਨੂੰ ਪਤਾ ਨਾ, ਮੈਂ ਘਰੋਂ ਲਿਆਈ ਆ, ਪਤਾ ਕਿੰਨੀ ਸਿਰ ਪੀੜ ਦੀ ਹੁੰਦੀ ਸੀ।
ਮੈਂ ਨਹੀਂ ਪੀਣੀ ਦਵਾਈ।
ਰਹਿਣ ਦੋ ਜੇ ਨਹੀਂ ਕਹਿੰਦੇ।
ਤੈਨੂੰ ਕਹਿਣਾ ਪੀ ਲਾ, ਵੇਖੀ ਜਿਹੜੀ ਤੈਨੂੰ ਘਬਰਾਹਟ।
ਆ ਵੇਖ ਲੈ, ਏਦਾਂ ਕਰਦੇ ਮੇਰੇ ਨਾਲ। ਮੈਂ ਨਹੀਂ ਪੀਣਾ।
ਚੁੱਪ ਕਰ ਫੜ।
ਨਹੀਂ ਹੁੰਦਾ ਵਾ ਕੁਛ ਮੈਨੂੰ, ਮੈਂ ਨਹੀਂ ਸਿਰ ਦਰਦ ਹੁੰਦੀ ਪਈ।
ਨਾ ਪਾ ਪੀ ਲੈ, ਪੀ ਲਾ ਮਾੜੀ ਆ, ਪੀ ਲਾ ਪੀ ਲਾ, ਮਾੜੀ ਜੀ ਗੋਲੀ ਹੈ ਬਸ ਵਿੱਚ, ਪੀ ਲਾ। ਪਤਾ ਕੀ ਹੈ, ਡਿਸਪਰਿਨ ਦੀ ਗੋਲੀ ਨਾ ਮੈਨੂੰ ਨਹੀਂ ਚੰਗੀ ਲੱਗਦੀ, ਇਹਨੇ ਦੋ ਤਿੰਨ ਵਾਰ ਪੀਤੀ, ਇਹਨੇ ਉਲਟੀ ਕਰਤੀ। ਪੀ ਇਹਨੂੰ ਸਾਰੀ, ਕਦੀ ਪੀਤੀ ਨਹੀਂ ਸੀ। ਆਹ ਗੋਲੀ ਵਧੀਆ ਨਿੱਕੀ ਜੀ, ਇਹ ਮੈਂ ਤੁਹਾਨੂੰ ਵੀ ਦੇ ਦੂੰਗੀ ਕਦੀ, ਵੈਸੇ ਤੁਹਾਨੂੰ ਰੱਬ ਕਦੀ ਲੋੜ ਨਾ ਪਾਵੇ। ਸਿਰ ਪੀੜ ਦੀ ਹੈ, ਅਰੇ ਇਹ ਸਾਰਾ ਹਿੱਸਾ ਪੀੜ ਹੋਣ ਲੱਗ ਪੈਂਦਾ, ਤੈਨੂੰ ਪਤਾ ਟੈਨਸ਼ਨ ਹੈ। ਇਹ ਡਿੱਗ ਗਈ ਸੀ ਕਮਰੇ 'ਚ ਤੇ ਡਾਕਟਰ ਨੇ ਇਹੀ ਕਹਿ ਦਿੱਤੀ, ਕਹਿੰਦੇ ਇਹਨੂੰ ਮਹੀਨਾ ਕੁ ਲਗਾਤਾਰ ਦਿਓ ਗੋਲੀ।
ਤੁਸੀਂ ਠੀਕ ਹੋ ਨਾ?
ਹਾਂ ਹਾਂ, ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ, 2 ਮਿੰਟ ਰਿਲੈਕਸ ਕਰ ਲੈਂਦੇ, ਕੋਈ ਗੱਲ ਨਹੀਂ। ਨਾ ਦਰਦ ਨਾ ਉਹ ਸੁੰਨ ਕਰ ਦਿੰਦੀ ਕਹਿੰਦੀ ਨਾੜਾਂ ਨੂੰ। ਡਾਕਟਰਾਂ ਦੀ ਪੜ੍ਹਾਈ ਡਾਕਟਰ ਜਾਣੇ, ਸਾਨੂੰ ਕੀ ਪਤਾ ਹੋਵੇ।
ਹਾਂਜੀ ਹਾਂਜੀ।
ਆਇਆ ਨਹੀਂ ਸੇਵਕ ਅੱਜ, ਕਿੱਧਰ ਤੁਰਿਆ ਫਿਰਦਾ? ਉਹਨੂੰ ਦੋ ਫੋਨ ਕੀਤੇ, ਆ ਗਿਆ ਮਾਮੀ, ਆ ਗਿਆ ਮਾਮੀ।
ਹੋਈ ਮੇਰੀ ਗੱਲ ਉਹਨਾਂ ਨੇ ਥੋੜੇ ਚਿਰ ਪਹਿਲਾਂ, ਕਹਿੰਦੇ ਆ ਜਾਂਦੇ ਕੋਈ ਨਾ, ਤੁਸੀਂ ਬਿਠਾਓ ਇਹਨਾਂ ਨੂੰ।
ਚਲ ਠੀਕ ਹੈ। ਦੇਖ ਪੁੱਤ, ਜੋ ਕੁਝ ਕਰਨਾ ਤੂੰ ਹੀ ਕਰਨਾ, ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਜੇ, ਠੀਕ ਹੈ?
ਹਾਂਜੀ ਹਾਂਜੀ।
ਚਲ ਠੀਕ ਹੈ ਨਾ?
ਹਾਂ, ਕੀ ਹੋਇਆ?
ਕੁਛ ਨਹੀਂ, ਮੈਂ ਕਦੋਂ ਕਿਹਾ ਕੁਛ ਹੋਇਆ ਹੈ? ਅੱਛਾ। ਚੱਲ ਛੱਡ ਦੇ ਇਹਨੂੰ, ਲੈ ਇਹਨੂੰ ਉਧਰ, ਮੈਂ ਜਾਵਾਂ।
ਕਿੱਥੇ ਜਾਣਾ ਹੈ?
ਹਾਂਜੀ ਹਾਂਜੀ। ਉਧਰ ਤੁਹਾਨੂੰ ਦੱਸਿਆ ਤੇ ਹੈਗੀ ਸਾਰੀ ਗੱਲ।
ਚੱਲ।
ਵੇਖ ਲਓ ਅੰਜੂ ਭੈਣ ਜੀ, ਹੁਣ ਮੁੰਡਾ ਤੁਹਾਡੇ ਸਾਹਮਣੇ ਆ, ਕਮੀ ਪੇਸ਼ੀ ਕੋਈ ਨਹੀਂ ਆ। ਬਾਕੀ ਜੇ ਕੁਛ ਨਹੀਂ ਪੁੱਛਣਾ ਵਾ ਪੁੱਛ ਲਓ, ਆਪਣੀ ਤਸੱਲੀ ਪੂਰੀ ਕਰੋ।
ਨਹੀਂ ਚਲੋ, ਮੈਂ ਜੋ ਪੁੱਛਣਾ ਵਾ ਉਹ ਤੁਸੀਂ ਪੁੱਛ ਪਹਿਲਾਂ ਹੀ ਕਰ ਲਈ ਸਾਰੀ। ਬਾਕੀ ਆਪਣੀ ਤਸੱਲੀ ਨੂੰ ਤਾਂ ਹਰ ਕੋਈ ਕਹਿੰਦਾ ਦੋ ਗੱਲਾਂ ਸਾਂਝੀਆਂ ਕਰ ਲਈਏ। ਆਪਣਾ ਕਾਕਾ ਇੱਕ ਕੰਮ ਕਾਰ ਕਿੱਦਾਂ ਆਪਣਾ?
ਮਾਸੀ ਦੱਸੋ, ਤੁਹਾਨੂੰ ਸਭ ਕੁਝ ਪਤਾ ਹੀ ਹੈ।
ਚਲੋ ਮਾਸੀ ਨੂੰ ਤਾਂ ਸਾਰਾ ਕੁਝ ਪਤਾ ਹੀ ਹੈ, ਦੋ ਗੱਲਾਂ ਹੋ ਜਾਣਗੀਆਂ, ਬੋਲਣ ਦਾ ਲਿਹਾਜ਼ ਮੈਨੂੰ ਪਤਾ ਲੱਗ ਜਾਏਗਾ ਕਿ ਬੰਦਾ ਕਿਹੜੇ ਸਲੂਕ ਨਾਲ ਬੋਲਦਾ ਹੈ, ਪਰਿਵਾਰ 'ਚ ਕਿੰਨੇ ਜੀ ਨੇ, ਕੌਣ ਕੌਣ ਨੇ। ਇੰਨਾ ਤਾਂ ਖੁੱਲ ਕੇ ਜੇ ਉਹਨਾਂ ਨੇ ਦੱਸਿਆ ਹੀ ਨਹੀਂ, ਤੁਸੀਂ ਦੱਸ ਦਿਓ।
ਇੱਕ ਮੇਰਾ ਵੱਡਾ ਭਰਾ ਜੇ, ਨਾਲ ਮੇਰੀ ਭਾਬੀ ਜੀ, ਬਾਹਰ ਜੇ, ਬਾਹਰ ਵੈਲ ਸੈੱਟ ਕਿਤੇ। ਮੇਰਾ ਤਾਂ ਦਿਲ ਨਹੀਂ ਲੱਗਾ, ਮੈਂ ਵੀ ਉੱਥੋਂ ਬਾਹਰੋਂ ਹੀ ਆਇਆ।
ਵੈਸੇ ਵੀ ਬਾਹਰ ਕੀ ਰੱਖਿਆ ਵਾ, ਬਾਹਰ ਦੇ ਨਾਂ ਤੇ ਤਾਂ ਨਾ ਮੈਨੂੰ ਤਾਂ ਨਫ਼ਰਤ ਜਿਹੀ ਹੋ ਗਈ ਭੈਣ ਜੀ। ਚਲੋ ਜੋ ਵੀ ਹੈ, ਤੁਸੀਂ ਖੁੱਲ ਕੇ ਦੱਸਿਆ ਹੀ ਹੋਏਗਾ ਸਾਰਾ ਕੁਝ।
ਹਾਂਜੀ ਹਾਂਜੀ ਭੈਣ ਜੀ, ਮੈਂ ਸਾਰਾ ਕੁਝ ਦੱਸਿਆ ਵਾ।
ਪਰਦੇ 'ਚ ਕੁਝ ਨਾ ਹੀ ਰੱਖਿਆ ਜਾਵੇ ਤੇ ਚੰਗੀ ਗੱਲ ਹੈ। ਖੁੱਲ ਕੇ ਗੱਲ ਕੀਤੀ ਜਾਵੇ ਨਾ, ਅੱਗੋਂ ਜਾ ਕੇ ਨਾ ਬੰਦਾ ਇੱਕ ਦੂਜੇ ਨਾਲ ਨਜ਼ਰ ਮਿਲਾਉਣ ਤੋਂ ਰਹਿ ਜਾਂਦਾ ਫਿਰ।
ਇਹੀ ਗੱਲ ਸੁੱਖ ਨੇ ਵੀ ਕਹੀ ਸੀ, ਕਹਿੰਦਾ ਸੀ ਕੋਈ ਗੱਲ ਪਰਦੇ ਵਾਲੀ ਨਾ ਰਵੇ। ਤੇ ਮੈਂ ਤੁਹਾਡੇ ਨਾਲ ਵੀ ਕੋਈ ਪਰਦਾ ਨਹੀਂ ਰੱਖਿਆ ਤੇ ਇਹਨਾਂ ਨਾਲ ਵੀ ਨਹੀਂ ਕੋਈ ਪਰਦਾ ਰੱਖਿਆ।
ਬਸ ਬਸ। ਆਪਣਾ ਉਹ ਕਿਉਂ ਛੱਡ ਗਈ ਸੀ ਕਿ ਇਹਨਾਂ ਨੇ ਛੱਡੀ ਹੈ ਕੁੜੀ?
ਵੇਖੋ, ਉਹਨੂੰ ਰਹਿਣਾ ਨਹੀਂ ਆਇਆ। ਕਹਿੰਦੇ ਨਾ ਕਈਆਂ ਨੂੰ ਖਾਣਾ ਨਹੀਂ ਆਉਂਦਾ ਬਹਿ ਕੇ। ਉਹ ਨਾ ਸੋਹਣੀ ਬਹੁਤ ਸੀਗੀ, ਉਹਨੂੰ ਆਪਣੇ ਹੁਸਨ ਦਾ ਇੰਨਾ ਘਮੰਡ ਸੀ ਨਾ ਕਿ ਉਹਨੇ ਮੁੰਡੇ ਨੂੰ ਥੱਲੇ ਲਾ ਕੇ ਰੱਖਣਾ ਚਾਹਿਆ। ਮੁੰਡੇ ਥੱਲੇ ਲਾ ਕੇ ਥੋੜਾ ਰਹਿੰਦੇ ਜੇ। ਇਹ ਵੀ ਤਾਂ ਤੁਹਾਨੂੰ ਪਤਾ ਵਾ, ਘਰ 'ਚ ਖੁੱਲਾ ਖਾਣ ਪੀਣ ਸਭ ਕੁਛ ਆ।
ਸਹੀ ਗੱਲ ਹੈ।
ਮਤਲਬ ਥੋੜੀ ਜਿਹੀ ਮੈਂ ਕਹਿ ਦਾਂ ਤੇ ਗਲਤ ਵਰਡ ਆ ਜਾਂਦਾ, ਅਯਾਸ਼ੀ ਵਾਲੀ ਸੀਗੀ। ਤੇ ਉਹ ਫਿਰ ਅਸੀਂ ਛੱਡ ਦਿੱਤਾ।
ਬਸ ਬਸ ਜੀ। ਖਾਨਦਾਨੀ ਮੁੰਡੇ ਮਿਲ ਜਾਣ ਨਾ ਤੇ ਸੁਭਾਅ 'ਚ ਵੀ ਚੰਗੇ ਹੋਣ ਤੇ ਜਨਾਨੀ ਆਪਣੇ ਵੱਸ 'ਚ ਰਹਿਣ ਨੂੰ ਕਰਦੀ ਹੈ ਕਿ ਮੈਂ ਇਹਨੂੰ ਥੱਲੇ ਲਾ ਲਵਾਂ।
ਹਾਂਜੀ ਹਾਂਜੀ।
ਪਰ ਚੰਗੀ ਪਰਵਰਿਸ਼ ਇਹੀ ਵਿਖਾਉਂਦੀ ਹੈ ਕਿ ਥੱਲੇ ਨਹੀਂ ਲੱਗਣਾ।
ਹਾਂਜੀ।
ਹਰ ਰਿਸ਼ਤੇ ਨੂੰ ਬੇਟਾ ਜੀ ਆਪਣੀ ਜਗ੍ਹਾ ਰੱਖਿਆ ਜਾਵੇ ਨਾ ਤੇ ਕਦੀ ਵੀ ਘਰ 'ਚ ਕਲੇਸ਼ ਨਹੀਂ ਹੁੰਦਾ ਤੇ ਕਦੀ ਕੋਈ ਘਰ ਖਰਾਬ ਨਹੀਂ ਹੁੰਦਾ। ਇਹ ਤਾਂ ਤੁਹਾਡੀ ਸਿਆਣਪ ਹੈ, ਚਲੋ ਜਿੱਦਾਂ ਵੀ ਚੱਲੇ। ਮੈਂ ਨਹੀਂ ਕਹਿੰਦੀ ਮਜਬੂਰੀ 'ਚ ਰਿਸ਼ਤਾ ਕੋਈ ਵੀ ਨਿਭਾਇਆ ਜਾਵੇ।
ਹਾਂਜੀ, ਇਹ ਤੇ ਭੈਣ ਜੀ ਤੁਹਾਨੂੰ ਪਤਾ ਹੀ ਆ, ਮੈਂ ਤੇ ਬਿਲਕੁਲ ਤੁਹਾਡੇ ਨਾਲ ਸਾਰੀ ਖੁੱਲ ਕੇ ਗੱਲ ਇਸੇ ਕਰਕੇ ਕੀਤੀ ਆ। ਤਾਂ ਹੀ ਭੈਣ ਜੀ ਮੈਂ ਰਿਸ਼ਤੇਦਾਰੀ ਨੂੰ ਇੱਕ ਸਾਈਡ ਤੇ ਰੱਖ ਕੇ ਨਾ ਆਪਣਾ ਪਹਿਲਾ ਰਿਸ਼ਤਾ ਜਿਹੜਾ ਸਹੇਲੀਆਂ ਵਾਲਾ, ਉਹਨੂੰ ਅੱਗੇ ਰੱਖ ਕੇ ਹੀ ਇਹ ਰਿਸ਼ਤਾ ਕਰਵਾਉਣ ਡਈ ਆ।
ਚਲੋ ਗੁਰਜੀਤ ਭੈਣ ਜੀ, ਇਹ ਤਾਂ ਤੁਹਾਡਾ ਆਪਣਾ ਬੜਾ ਪਿਆਰ ਹੈ ਸਾਡਾ ਆਪਸ 'ਚ। ਤੁਸੀਂ ਹਰ ਗੱਲ ਨੂੰ ਧਿਆਨ 'ਚ ਰੱਖਦੇ ਰਹੇ ਹੋ, ਹਮੇਸ਼ਾ ਹੀ ਰੱਖਦੇ ਰਹੇ ਹੋ। ਤੁਸੀਂ ਮੇਰੀਆਂ ਗਲਤੀਆਂ ਭੁੱਲੀਆਂ, ਚਾਹੇ ਕੁਝ ਵੀ ਕਹਿ ਲਓ, ਇਹ ਤੁਹਾਡਾ ਆਪਣਾਪਨ ਹੈਗਾ ਵਾ ਹਰ ਜਗ੍ਹਾ ਤੇ। ਮਾਸੀ ਜੀ ਉਹਨਾਂ ਨੂੰ ਪਿੰਡੋਂ ਬੁਲਾ ਲੈਣਾ ਸੀ, ਬੱਚਿਆਂ ਦੀ ਦਾਦੀ ਨੂੰ, ਉਹਨਾਂ ਨੇ ਨਹੀਂ ਸੀ ਵਿੱਚ ਬਹਿਣਾ ਹੈਗਾ?
ਕੀਤਾ ਸੀ ਉਹਨਾਂ ਨੂੰ ਵੀ ਮੈਂ ਫੋਨ, ਤੇ ਕਹਿੰਦੇ ਸੀ ਕਿ ਮੇਰਾ ਨਾ ਥੋੜੇ ਜਿਹੇ ਇੱਕ ਦੋ ਕੰਮ ਨੇ, ਜੇ ਜਲਦੀ ਖਤਮ ਹੋ ਜਾਂਦੇ ਤੇ ਜ਼ਰੂਰੀ ਕਰਨੇ। ਕਹਿੰਦੇ ਫਿਰ ਜੇ ਮੈਂ ਆਈ ਤੇ ਫਿਰ ਮੈਂ 4-5 ਦਿਨ ਰਹੂੰਗੀ ਤੁਹਾਡੇ ਕੋਲ।
ਅੱਛਾ, ਕਿਉਂਕਿ ਫੋਨ ਤੇ ਤੁਸੀਂ ਮੈਨੂੰ ਕਿਹਾ ਸੀ ਸੇਵਕ ਵੀ ਹੋਏਗਾ, ਸਾਰੇ ਹੋਣਗੇ।
ਤੇ ਕਹਿੰਦੇ ਸੀ ਆ ਜਾਵਾਂਗੀ ਵੈਸੇ ਜੇ।
ਇਹਦੇ ਪਿਓ ਨੂੰ ਤਾਂ ਪੈ ਗਿਆ ਕੋਈ ਕੰਮ, ਉਹ ਉਧਰ ਨੂੰ ਨਿਕਲ ਗਏ ਸੀ। ਮੈਂ ਕਿਹਾ ਚੱਲ ਮੈਂ ਕੁੜੀ ਲੈ ਆਵਾਂ, ਕਹਿ ਦਿੱਤਾ ਉਹਦੇ ਕੰਨੋਂ ਆਵਾਜ਼ ਮੈਂ ਕੱਢਤੀ ਹੈ। ਤੁਹਾਨੂੰ ਪਤਾ ਬੱਚੇ ਨੂੰ ਸੱਟ ਤਾਜੀ ਤਾਜੀ ਲੱਗੀ ਹੈ, ਕੁੜੀਆਂ ਨਾ ਥੋੜੀਆਂ ਦਿਲ ਤੇ ਜ਼ਿਆਦਾ ਲਾ ਕੇ ਰੱਖਦੀਆਂ ਨੇ।
ਇਹ ਤੇ ਗੱਲ ਹੈ।
ਬੰਦੇ ਕੰਮਾਂ ਕਾਰਾਂ ਵਾਲੇ ਹੁੰਦੇ ਨਾ।
ਨਾਲੇ ਭੈਣ ਜੀ ਸੱਟ ਕਿਹੜੀ ਛੋਟੀ ਵੱਜੀ, ਬਹੁਤ ਵੱਡੀ ਸੱਟ ਵੱਜ ਗਈ।
ਤੇ ਹੋਰ ਕੀ, ਲੋਕੀ ਤਾਂ ਕੁੜੀਆਂ ਦਾ ਕਸੂਰ ਕੱਢਦੇ ਰਹਿੰਦੇ ਨੇ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਕਸੂਰ ਕਿਹਦਾ ਸੀ। ਸਾਨੂੰ ਤਾਂ ਬਹੁਤਾ ਕਹਿੰਦੇ ਨਾ ਦੱਸਣ ਦੀ ਲੋੜ ਹੀ ਨਹੀਂ, ਸਾਰਾ ਕੁਝ ਸਾਹਮਣੇ ਬੰਦਾ ਜਿੱਥੋਂ ਮਰਜ਼ੀ ਪਤਾ ਕਰਾ ਲਵੇ।
ਹਾਂਜੀ ਹਾਂਜੀ। ਹੋਰ ਨਹੀਂ, ਮੈਂ ਸਾਰਾ ਦੱਸਿਆ ਇਹਨਾਂ ਨੂੰ।
ਕੁੜੀ ਮੇਰੀ ਪੜ੍ਹੀ ਲਿਖੀ ਹੈ, ਕੋਈ ਕਮੀ ਪੇਸ਼ੀ ਨਹੀਂ ਗੀ। ਥੋੜਾ ਬਹੁਤਾ ਹੈ ਲਾਡਾਂ ਨਾਲ ਪਲੀ ਹੈ, ਤੁਹਾਨੂੰ ਪਤਾ ਹੈ ਧੀਆਂ ਵੈਸੇ ਲਾਡਾਂ ਨਾਲ ਪਲਦੀਆਂ ਨੇ। ਉਂਝ ਜਿੱਦਾਂ ਕਹੋਗੇ ਉਦਾਂ ਚੱਲੇਗੀ, ਬਸ ਤੁਸੀਂ ਵੀ ਨਾ ਉਹਦਾ ਧਿਆਨ ਹੀ ਰੱਖਣਾ, ਬਸ ਇੱਕ ਦੂਜੇ ਨੂੰ ਤੁਸੀਂ ਵੇਖ ਲਓ, ਬਾਕੀ ਦਿਲ ਮਿਲਿਆ ਦੀ ਗੱਲ ਹੈ।
ਹਾਂਜੀ, ਕਹਿੰਨੀ ਮੈਂ ਸਿਮਰਤ ਨੂੰ ਕਿ ਹਰਪ੍ਰੀਤ ਨੂੰ ਬੁਲਾ ਕੇ ਲੈ ਆਵੇ ਹਨਾ।
ਹਾਂ, ਮੈਂ ਮਾਰ ਦੇਣੀ ਆਵਾਜ਼।
ਤੇ ਹਾਂ।
ਸਿਮਰਤ
ਹਾਂਜੀ ਮਾਮੀ ਜੀ ਆਏ।
ਬੇਟਾ ਆ ਜਾਓ, ਦੋਵੇਂ ਜਣੀ ਆ ਜਾਓ ਜਰਾ।
ਹਾਂਜੀ, ਆ ਗਏ।
ਦੋਵੇਂ ਭੈਣਾਂ ਮਿਲੀਆਂ ਦੇਰ ਬਾਅਦ ਹੈ ਨਾ, ਵਾਹਵਾ ਗੂੜ੍ਹੀਆਂ ਸਲਾਹਾਂ 'ਚ ਪਈਆਂ ਹੋਈਆਂ ਸੀ।
ਇਹ ਤੇ ਹੈ, ਚਲੋ ਕੋਈ ਨਹੀਂ, ਇਦਾਂ ਹੀ ਭੈਣਾਂ ਦਾ ਪਿਆਰ ਬਣਿਆ ਰਵੇ।
ਆ।
ਤਾਂ ਹੀ ਤੇ ਮੈਂ ਕਿਹਾ ਚੱਲ ਲਾਗੇ ਆ ਜਾਏਗੀ, ਹਰਪ੍ਰੀਤ ਨੂੰ ਵੀ ਸੁੱਖ ਹੋਏਗਾ, ਸਿਮਰਤ ਕੋ ਆਏ ਜਾਏਗੀ ਤੇ ਸਿਮਰਤ ਮੇਰੀ ਦਾ ਵੀ ਦਿਲ ਲੱਗਾ ਰਿਹਾ ਕਰੂਗਾ।
ਬਿਲਕੁਲ ਬਿਲਕੁਲ।
ਆਓ ਦੀਦੀ, ਹਾਂ, ਉਧਰ ਚੱਲ ਜਾਓ ਤੁਸੀਂ ਮੰਮੀ ਨਾਲ।
ਹਰਪ੍ਰੀਤ ਪੁੱਤ, ਬੈਠ ਜਾ, ਕੀ ਗੱਲ ਇੰਨੀ ਨਰਵਸ ਕਿਉਂ ਹੁੰਦਾ ਆ? ਸੁੱਖ, ਵੇਖ ਲੋ। ਹਰਪ੍ਰੀਤ, ਕੀ ਗੱਲ ਆ? ਮੂੰਹ ਤਾਂ ਚੁੱਕ, ਵੇਖ ਲੈ ਤੂੰ ਵੀ। ਵੇਖ ਪੁੱਤ, ਜੇ ਤੈਨੂੰ ਪਸੰਦ ਹੋਊਗਾ ਤੇ ਤੇਰੀ ਰਜ਼ਾ ਦੇ ਨਾਲ ਹੀ ਕਰਨਾ ਵਾ। ਤੂੰ ਵੇਖੇਂਗੀ ਤੇ ਫੇਰ ਹੀ ਕੁਛ ਦੱਸੇਂਗੀ ਸਾਨੂੰ। ਸੁੱਖ, ਬੋਲੋ ਕੁਛ, ਦੱਸੋ ਕੀ ਸਲਾਹ ਵਾ?
ਵੇਖ ਲਓ ਮਾਸੀ। ਠੀਕ ਹੈ ਮਾਸੀ, ਜੋ ਤੁਸੀਂ ਕਹਿ ਦਿੱਤਾ। ਇਹ ਸੋਹਣਪੁਣਾ ਨਹੀਂ ਵੇਖਣਾ, ਕੰਮ ਕਾਰ ਕਰਦੀ ਹੋਵੇ ਕੁੜੀ, ਪਰਿਵਾਰ ਨੂੰ ਜੋੜਨ ਵਾਲੀ ਹੋਵੇ। ਅੱਗੇ ਤੁਹਾਨੂੰ ਪਤਾ ਹੀ ਹੈ ਸੋਹਣਪੁਣਾ ਦੇ ਵਿੱਚ ਕੀ ਕੁਛ ਹੋਇਆ।
ਕੁੜੀ ਤੇ ਤੈਨੂੰ ਚੰਗੀ ਹੈ, ਤਾਂ ਹੀ ਤੇ ਰਿਸ਼ਤਾ ਕਰਾਉਣੇ ਆ। ਬਾਕੀ ਵੇਖ, ਸਾਹਮਣੇ ਤੇਰੇ ਬੈਠੀ ਆ, ਉਹਦੀ ਮੰਮੀ ਵੀ ਬੈਠੀ ਆ, ਕੁੜੀ ਵੀ ਬੈਠੀ ਆ, ਕੁਛ ਪੁੱਛਣਾ ਤਾਂ ਤੂੰ ਪੁੱਛ ਸਕਦਾ ਵਾ।
ਵੇਖੋ, ਜੋ ਕੁਛ ਵੀ ਆ, ਮੁੰਡੇ ਦਾ ਕੁੜੀ ਦੀ ਮੰਮੀ ਵੀ ਬੈਠੀ ਆ, ਤੁਸੀਂ ਵੀ ਬੈਠੇ ਜੀ, ਕੰਮ ਕਾਰ ਕਰਨ ਵਾਲੀ ਹੋਵੇ, ਪਰਿਵਾਰ ਸਾਂਭਣ ਵਾਲੀ ਹੋਵੇ।
ਉਹ ਤੇ ਬਥੇਰਾ ਕਰ ਲੈਂਦੀ, ਕਿਉਂ ਭੈਣ ਜੀ?
ਬਿਲਕੁਲ ਬਿਲਕੁਲ, ਘਰ ਸਾਂਭਣ ਨੂੰ ਤੇ ਕਿਸੇ ਕੋਲੋਂ ਪਿੱਛੇ ਨਹੀਂ ਹੈਗੀ। ਵੈਸੇ ਵੀ ਪੜ੍ਹੀ ਲਿਖੀ ਹੈ, ਨੌਕਰੀ ਵੱਲੋਂ ਉਹਨੂੰ ਵੀ ਨਹੀਂ ਕੋਈ ਹੈਗਾ, ਉਹਨੂੰ ਵੀ ਸੀ ਕਿ ਕੋਈ, ਦੇਖੋ ਹਰ ਕੁੜੀ ਦਾ ਇਹੀ ਸੁਪਨਾ ਹੁੰਦਾ ਵਾ ਕਿ ਸਾਨੂੰ ਕੋਈ ਪਿਆਰ ਨਾਲ ਰੱਖੇ, ਜਿਸ ਤਰ੍ਹਾਂ ਪਿਓ ਨੇ ਸਾਂਭਿਆ ਨਾ ਘਰ 'ਚ, ਉਦਾਂ ਹੀ ਬੰਦਾ ਅੱਗਾ ਪਿਆਰ ਦੇਵੇ।
ਹਾਂਜੀ।
ਜਦੋਂ ਧੱਕਾ ਵੱਜਦਾ ਨਾ ਕਿਸੇ ਧੀ ਨੂੰ, ਫਿਰ ਉਹ 100 ਵਾਰੀ ਸੋਚਦੀ ਹੈ, ਮਨ 'ਚ ਡਰ ਤੇ ਹੁੰਦਾ ਵਾ, ਬੰਦੇ ਨੇ ਤੇ ਘਰੋਂ ਬਾਹਰ ਸਾਰਾ ਦਿਨ ਰਹਿਣਾ, ਮਗਰੇ ਜਿਹੜੇ ਪਰਿਵਾਰ ਵਾਲੇ ਹੁੰਦੇ ਨਾ, ਉਹ ਵੀ ਤਾਂ ਆਪਣਾ ਕੋਈ ਗੱਲਬਾਤ ਨਾ ਕਰਨ। ਚਲੋ ਇਹ 'ਚ ਇਹ ਵੀ ਪਲੱਸ ਪੁਆਇੰਟ ਹੈ, ਤੁਸੀਂ ਕਹਿੰਦੇ ਹੋ ਮੁੰਡਾ ਤੇ ਇਕੱਲਾ ਹੀ ਰਹਿੰਦਾ ਹੈ, ਪਰ ਫਿਰ ਵੀ ਆਣਾ ਜਾਣਾ ਰਿਸ਼ਤੇ ਨਾਤਿਆਂ ਦਾ ਸਭ ਦਾ ਲੱਗਾ ਰਹਿੰਦਾ ਹੈ। ਇਹ ਜ਼ਿੰਮੇਵਾਰੀ ਤੁਸੀਂ ਚੁੱਕਿਓ, ਕੱਲ ਨੂੰ ਭਈ ਮੇਰੀ ਹਰਪ੍ਰੀਤ ਨੂੰ ਕੋਈ ਕੋਈ ਕਵੇ ਨਾ ਕੋਈ।
ਵੇਖੋ ਮਾਸੀ, ਇੱਕ ਗੱਲ ਹੋ ਰਹੀ, ਤੁਸੀਂ ਕਹਿੰਦੇ ਕੁੜੀ ਲਵ ਮੈਰਿਜ ਹੋਈ ਆ, ਕੱਲ ਨੂੰ ਇਹ ਉਹਨੂੰ ਆਪਣੇ ਦਿਲ ਤੋਂ ਕੱਢ ਦੂਗੀ? ਕੱਲ ਨੂੰ ਉਹਦੇ ਕੋਈ ਕੱਲ ਨੂੰ ਕੋਈ ਗੱਲਬਾਤ ਹੋਊਗੀ ਜਾਂ ਕੋਈ ਗੱਲਬਾਤ ਜਾਂ ਕੁਛ ਵੀ ਆ, ਉਸ ਗੱਲ ਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਜੀ?
ਕੱਢਤਾ ਜੀ, ਕੱਢਤਾ। ਪੂਰੀ ਜ਼ਿੰਮੇਵਾਰੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਰ ਜਿੰਨੀ ਨਫ਼ਰਤ ਮੇਰੀ ਕੁੜੀ ਕਰਦੀ ਹੈ ਨਾ ਉਸ ਮੁੰਡੇ ਨਾਲ, ਅੱਜ ਕਿਤੇ ਲੈ ਜਾਵਾਂ ਨਾ ਉਹਨੂੰ ਉਸ ਪਾਸੇ ਜਿੱਥੇ ਉਹ ਬੰਨਿਆ ਪਿਆ ਵਾ, ਮਾਰ ਦੇਵੇ ਉਹਨੂੰ ਏਦਾਂ ਹੀ। ਉਹਦਾ ਤਾਂ ਨਾਂ ਲੈਣਾ ਪਸੰਦ ਨਹੀਂ ਕਰਦੀ। ਤੇ ਤੁਸੀਂ ਵੀ ਬੇਟਾ ਜੀ ਨਾਂ ਨਾ ਤੋਂ ਬਾਅਦ ਉਹਦਾ ਲੈਣਾ, ਜੋ ਬੀਤ ਗਿਆ ਨਾ ਉਹ ਛੱਡ ਹੀ ਦਿਓ।
ਵੇਖੋ ਬੇਟਾ, ਭਾਵੇਂ ਹੋਵੇ ਲਵ ਮੈਰਿਜ, ਭਾਵੇਂ ਹੋਵੇ ਅਰੇਂਜ, ਜਦੋਂ ਠੋਕਰ ਲੱਗਦੀ ਨਾ ਬੰਦੇ ਨੂੰ, ਉਹ ਸਾਰਾ ਕੁਝ ਭੁਲਾ ਦਿੰਦੀ ਆ। ਹੁਣ ਤੂੰ ਵੀ ਤੇ ਵੇਖ, ਤੂੰ ਵੀ ਤੇ ਆਪਣੀ ਪਸੰਦ ਨਾਲ ਹੀ ਕੀਤਾ ਸੀ ਵਿਆਹ। ਚਲੋ ਮੰਨਦੇ ਆ ਅਰੇਂਜ ਮੈਰਿਜ ਹੀ, ਪਰ ਤੇਰੀ ਰਜਾਮੰਦੀ ਨਾਲ ਹੀ ਹੋਇਆ ਸੀਗਾ। ਚਲੋ ਨਹੀਂ ਉਹ ਕੁੜੀ ਇਸ ਘਰ ਚ ਵਿਟਰੀ ਨਹੀਂ ਰਹੀ, ਤੇ ਵੀ ਤੇ ਤੈਨੂੰ ਵੀ ਤੇ ਠੋਕਰ ਲੱਗੀ ਨਾ, ਏਦਾਂ ਹੀ ਇਹਨੂੰ ਵੀ ਬਹੁਤ ਵੱਡੀ ਠੋਕਰ ਲੱਗੀ ਹੈ।
ਅਸੀਂ ਨਾ ਪੁਰਾਣੀਆਂ ਗੱਲਾਂ ਨੂੰ ਨਹੀਂ ਲੈ ਕੇ ਆਉਣਾ ਜਿਹੜਾ ਬੀਤ।
ਪਰ ਇੱਕ ਜਿਹੜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਨਿੱਕੀ ਜਿਹੀ ਗੱਲ, ਪਰ ਕੱਲ੍ਹ ਨੂੰ ਜਿਹੜਾ ਪਿਆਰ ਹੁੰਦਾ ਉਹ ਮਨੋਂ ਨਿਕਲਦਾ ਨਹੀਂ ਹੁੰਦਾ। ਇਹ ਹੁਣ ਤੁਸੀਂ ਵੇਖ ਲਓ ਬਸ।
ਨਹੀਂ ਨਹੀਂ, ਮੈਂ ਇੱਕ ਗੱਲ ਇਹ ਵੀ ਕਵਾਂਗੀ ਕਾਕਾ ਜੀ, ਪਿਆਰ ਤਾਂ ਨਹੀਂ ਮਨੋਂ ਨਿਕਲੇਗਾ ਨਾ ਜੇ ਕਿਸੇ ਕਾਰਨ ਤੋਂ ਸਾਡੀ ਦੁਨੀਆ ਤੋਂ ਚਲਾ ਗਿਆ ਵੈ। ਤੁਸੀਂ ਸਮਝਦੇ ਹੋ ਮਤਲਬ ਨੂੰ ਕੀ ਕਹਿੰਦੇ ਨੇ, ਉਹ ਮਰ ਮੁੱਕ ਗਿਆ ਵੈ ਜਾਂ ਕੋਈ ਉਹਦੇ ਨਾਲ ਘਟਨਾ ਵਾਪਰ ਗਈ।
ਹਾਂਜੀ ਹਾਂਜੀ ਹਾਂਜੀ
ਜਿਸ ਬੰਦੇ ਨੇ ਠੋਕਰ ਹੀ ਬੜੀ ਮਾੜੀ ਦਿੱਤੀ ਹੈ, ਜਿਹਨੇ ਧੋਖਾ ਵੀ ਦਿੱਤਾ ਵੈ, ਤੁਸੀਂ ਸਮਝਦੇ ਹੋ, ਐਡੀ ਠੋਕਰ ਦੇਤੀ, ਤਿੰਨ ਤਿੰਨ ਵਿਆਹ ਕਰੀ ਫਿਰਦਾ ਵੈ, ਜ਼ਿੰਦਗੀਆਂ ਬਰਬਾਦ ਕਰਦਾ, ਉਹ ਤੋਂ ਪੈਸੇ ਤੋਂ ਲੁੱਟ ਲਿਆ, ਪੇਕਿਆਂ ਨੂੰ ਬਰਬਾਦ ਕੀਤਾ, ਇਹੋ ਜਿਹੇ ਬੰਦੇ ਨੂੰ ਕਿਉਂ ਕੋਈ ਚਾਹੇਗੀ?
ਹਾਂਜੀ।
ਹੂੰ, ਇਹ ਤੇ ਹੈ।
ਉਹਦਾ ਸੁਪਨਾ ਵੀ ਨਹੀਂ ਲੈਂਦੀ ਉਹਦਾ, ਉਹ ਤਾਂ ਵਿਚਾਰੀ ਅੰਦਰੋਂ ਅੰਦਰੋਂ ਕਿਸੇ ਵੇਲੇ ਰੋਂਦੀ ਹੈ, ਜਿੰਨਾ ਨਾਲ ਧੋਖਾ ਹੋ ਗਿਆ ਉਹਨਾਂ ਕੁੜੀਆਂ ਵੱਲੋਂ ਤਰਸ ਖਾ ਕੇ ਰੋਂਦੀ ਹੈ, ਉਹ ਤੋਂ ਨਫ਼ਰਤ ਕਰਦੀ ਦੂਜੇ ਵਿਆਹ ਤੋਂ। ਪਰ ਕਿੱਥੇ ਕੁੜੀਆਂ ਘਰ ਬਈਆਂ ਜਾਂਦੀਆਂ ਜੀ, ਇਹ ਤਾਂ ਰਾਜਾ ਰਾਣੀਆਂ ਨੇ ਨਹੀਂ ਰੱਖੀਆਂ ਤੇ ਅਸੀਂ ਕਿੱਥੋਂ ਰੱਖ ਲਾਂਗੇ? ਅਸੀਂ ਤਾਂ ਤੋਰਨੀ ਅੱਗੇ ਲੱਗ ਕੇ। ਮੈਂ ਤਾਂ ਇਹੀ ਹੱਥ ਜੋੜ ਕੇ ਕਵਾਂਗੀ, ਤੁਸੀਂ ਬਸ ਨਾ ਮਨ 'ਚ ਕੋਈ ਉਹੋ ਜਿਹੀ ਗੱਲ ਲੈ ਕੇ ਨਾ ਚੱਲਣਾ, ਕਿਉਂਕਿ ਜੇ ਮਨ 'ਚ ਹੀ ਅਸੀਂ ਕੋਈ ਗੱਲ ਲੈ ਕੇ ਚੱਲਾਂਗੇ ਨਾ, ਫਿਰ ਸਾਨੂੰ ਨਜ਼ਰੀਆ ਉਹੀ ਸਾਡਾ ਬਣ ਜਾਂਦਾ ਵੇਖਣ ਦਾ ਵੀ। ਅੱਗੇ ਵਧਣ ਲਈ ਨਾ ਪਿੱਛੇ ਸਭ ਕੁਝ ਭੁੱਲਣਾ ਪੈਂਦਾ ਹੈ। ਫੇਰ ਹੀ ਜ਼ਿੰਦਗੀ ਨਾ ਖੁਸ਼ਹਾਲ ਜਾਂਦੀ ਸਾਡੀ।
ਬਿਲਕੁਲ ਠੀਕ ਕਿਹਾ ਭੈਣ ਜੀ ਤੁਸੀਂ।
ਉਂਝ ਤੁਸੀਂ ਮੇਰੀ ਕੁੜੀ ਨਾਲ ਕੋਈ ਗੱਲਬਾਤ ਕਰਨੀ ਹੈ ਤੇ ਬੱਚਿਆਂ ਨੂੰ ਬਾਹਰ ਇੱਥੇ ਬਿਠਾ ਦਿੰਦੇ ਆ, ਬੰਦਾ ਇੱਕ ਦੂਜੇ ਨੂੰ ਪੁੱਛ ਗਿੱਛ ਕਰ ਲੈਂਦਾ, ਕੋਈ ਐਡੀ ਗੱਲ ਨਹੀਂ ਹੈਗੀ।
ਵੇਖ ਲਓ ਸੁੱਖ, ਕਰਨੀ ਕੋਈ ਗੱਲ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ ਮਾਸੀ, ਜੋ ਤੁਸੀਂ ਵੇਖ ਲਿਆ, ਜੋ ਤੁਸੀਂ ਕਹਿ ਤਾ, ਸਭ ਠੀਕ। ਜਿਹੜੀਆਂ ਮੇਰੀਆਂ ਗੱਲਾਂ ਹੈਗੀਆਂ ਮੈਂ ਤੁਹਾਨੂੰ ਦੱਸ ਦਿੱਤੀਆਂ। ਕੱਲ੍ਹ ਨੂੰ ਪਰਿਵਾਰ ਸਾਂਭਣ ਵਾਲੀ ਹੋਵੇ, ਪਰਿਵਾਰ ਤੋੜਨ ਵਾਲੀ ਨਾ ਹੋਵੇ।
ਨਹੀਂ,
ਉਹ ਚੀਜ਼ ਤੇ ਵੇਖੋ ਭੈਣ ਜੀ ਸਾਹਮਣੇ ਬੈਠੇ ਜ਼ਿੰਮੇਵਾਰੀ ਲੈਂਦੇ ਆ।
ਅਸੀਂ ਕਿਹੜਾ ਭੱਜੇ ਹੋਏ ਆ ਦੱਸੋ, ਸਾਡੀ ਵੀ ਕੱਲੀ ਕੱਲੀ ਹੈ।
ਚਲੋ ਠੀਕ ਹੈ ਮਾਸੀ ਜੀ।
ਹਾਂ।
ਮੈਂ ਤੇ ਕਹਾਂਗੀ 2 ਮਿੰਟ ਖਲੋ ਜਾਣ ਤੇ ਕਰ ਲੈਣ ਗੱਲਬਾਤ, ਸਗੋਂ ਵਧੀਆ ਹੈ। ਬੱਚੇ ਇੱਕ ਦੂਜੇ ਨਾਲ ਗੱਲਬਾਤ ਕਰ ਲੈਣ ਨਾ।
ਨਹੀਂ, ਜਦੋਂ ਮਾਸੀ ਵਿੱਚ ਵੱਡੇ ਬੈਠੇ ਹੋਣ ਤਾਂ ਅਸੀਂ ਕੀ ਗੱਲਾਂ ਕਰਨੀਆਂ ਦੱਸੋ।
ਚਲੋ ਜ਼ਿੰਦਗੀ ਤਾਂ ਤੁਸੀਂ ਆਪਸ 'ਚ ਹੀ ਕੱਟਣੀ ਹੈ ਨਾ, ਇਸ ਲਈ ਕਹਿੰਨੀ ਆ। ਕਿਉਂ ਹਰਪ੍ਰੀਤ ਬੇਟਾ, ਤੇਰੇ ਮਨ 'ਚ ਵੀ 100 ਗੱਲਾਂ ਹੋਣਗੀਆਂ, ਵੇਖ ਉਹਨਾਂ ਨੇ ਤੇ ਖੁੱਲ ਕੇ ਗੱਲ ਕਰ ਲਈ, ਇਹ 'ਚ ਕੋਈ ਝਿਜਕਣ ਵਾਲੀ ਗੱਲ ਨਹੀਂ। ਜਿੱਥੇ ਜ਼ਿੰਦਗੀ ਆਪਣੀ ਕੱਟਣੀ ਹੋਵੇ ਨਾ, ਉੱਥੇ ਆਪਣੇ ਅੰਦਰ ਦੀ ਗੱਲ ਅੱਗੇ ਰੱਖ ਹੀ ਦੇਣੀ ਚਾਹੀਦੀ ਹੈ।
ਜੇ ਕੋਈ ਵੇਖ ਪੁੱਤ, ਜੇ ਕੁਝ ਪੁੱਛਣਾ, ਕੋਈ ਗੱਲਬਾਤ ਕਰਨੀ ਨਾ, ਅਸੀਂ ਤੈਨੂੰ ਵੀ ਪੂਰੀ ਖੁੱਲ੍ਹ ਦਿੰਨੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਮੁੰਡਾ ਹੈ ਤੇ ਉਹਨੂੰ ਤਾਂ ਹੀ ਕਹਿੰਦੇ, ਤੂੰ ਵੀ ਪੁੱਛ ਸਕਦੀ ਜੇ ਕੁਝ ਪੁੱਛਣਾ ਤੇ।
ਸਿਮਰਤ, ਤੂੰ ਨਾਲ ਹੀ ਚੱਲ ਜਾ, ਬੱਚੇ ਆਪਸ 'ਚ ਖਲੋ ਕੇ ਗੱਲ ਕਰ ਲੈਣਗੇ, ਆਪਸ ਦੀ ਗੱਲ ਸਮਝਦਾਰੀ 'ਚ ਗੱਲ ਹੋ ਜਾਵੇ ਤੇ ਠੀਕ ਆ।
ਹਾਂਜੀ।
ਚੱਲ ਜਾ ਨਾਲ, ਠੀਕ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਭੈਣ ਜੀ।
ਹਾਂਜੀ, ਚਲੋ।
ਜਾਓ ਸੁੱਖ, ਕਰ ਲਓ ਥੋੜੀ ਬਹੁਤੀ ਗੱਲਬਾਤ ਕੋਈ।